ਜਦੋਂ ਹੜ੍ਹ ਆਏ ਸੀ ਫਿਰ ਕਿਵੇਂ, ਕੌਣ ਕੌਣ ਰਿਹਾ ਘਰੇ? ਬਾਕੀ ਰਿਸ਼ਤੇਦਾਰੀ ਭੇਜ ਬਾਹਰ
ਘਰੇ ਇਕੱਲਾ ਉਹਨਾਂ ਦਾ ਡੈਡੀ ਰਿਹਾ ਸੀ, ਸਾਨੂੰ ਕੱਢ ਕੇ ਲੈ ਗਏ ਸੀ। ਇਕੱਲਾ ਹੋ ਰਿਹਾ ਸੀਗਾ, ਬੰਨ ਦੇ ਉੱਤੇ ਬੈਠਾ ਰਿਹਾ, ਜਗ੍ਹਾ ਵੀ ਨਹੀਂ ਰਹਿ ਗਈ ਰਹਿਣ ਨੂੰ, ਪਸ਼ੂ ਵੀ ਲੁੜ ਗਏ ਸੀਗੇ।
ਉਸ ਤੋਂ ਬਾਅਦ ਕਿਸੇ ਨੇ ਕੋਈ ਪੁੱਛਿਆ?
ਕੁਛ ਵੀ ਨਹੀਂ ਤਾਂ ਪੁੱਛਿਆ ਹੀ ਨਹੀਂ, ਆਉਂਦੇ ਹੀ ਨਹੀਂ ਹੈਗੇ ਨੇ।
ਕੋਈ ਨਹੀਂ ਆਇਆ ਤੁਹਾਡੇ ਕੋਲ?
ਕੋਈ ਨਹੀਂ ਸਾਡੇ ਬਣਿਆ।
ਇਹ ਹੁਸੈਨੀਵਾਲਾ ਬਾਰਡਰ ਦੇ ਨਾਲ ਲੱਗਦੇ ਪਿੰਡ ਹੈਗੇ ਨੇ। ਇਹ ਗੱਟੀ ਰਾਜੋ ਕੇ, ਗੱਟੀ ਰਾਜੋ ਕੇ ਉਸ ਪਾਰ, ਛੋਟੀ ਗੱਡੀ, ਵੱਡੀ ਗੱਟੀ, ਪਖੜਾ। ਕਈ ਵਾਰ ਤਾਂ ਪਾਕਿਸਤਾਨ ਦੇ ਇੱਧਰੋਂ ਬੰਨ੍ਹ ਟੁੱਟ ਜਾਂਦੇ ਤਾਂ ਉੱਧਰੋਂ ਵੀ ਪਾਣੀ ਆ ਜਾਂਦਾ ਹੈਗਾ, ਜਦੋਂ ਸਤਲੁਜ ਦਰਿਆ 'ਚ ਪਾਣੀ ਵੱਧਦਾ ਹੈਗਾ, ਕਿਉਂਕਿ ਨਾਲ ਹੀ ਲੱਗਦਾ ਹੈਗਾ ਪਾਕਿਸਤਾਨ। ਜਦੋਂ ਪਾਣੀ ਆਇਆ ਹੈਗਾ ਸੀਗਾ ਤਾਂ ਬੜੀ ਵੱਡੀ ਇੱਥੇ ਜਿਹੜੀ ਸਮੱਸਿਆ ਬਣੀ, ਕਿਉਂਕਿ ਪਾਣੀ ਦੇ ਨਾਲ ਰੇਤਾ ਆਈ, ਰੇਤਾ ਕਰਕੇ ਜ਼ਮੀਨਾਂ ਹੀ ਨਹੀਂ ਬਣ ਪਾ ਰਹੀਆਂ ਹੈਗੀਆਂ, ਹੁਣ ਤੱਕ ਨਹੀਂ ਬਣ ਪਾ ਰਹੀਆਂ।
ਅੱਛਾ, ਬਾਰਡਰ ਏਰੀਆ ਕਰਕੇ ਨੁਕਸਾਨ ਹੈ ਜੀ, ਤੁਹਾਨੂੰ ਲੱਗਦਾ ਕੋਈ ਨਹੀਂ ਆਉਂਦਾ ਬਾਰਡਰ ਕਰਕੇ?
ਹਾਂਜੀ, ਕੋਈ ਨਹੀਂ ਪੁੱਛਦਾ ਸਾਨੂੰ ਜੀ। ਗੱਲ ਕਹਿ ਜਾਂਦੇ ਨੇ, ਸਵਾਲ ਕਰਦਾ ਹੀ ਕੋਈ ਨਹੀਂ। ਕੋਈ ਸਹੂਲਤ ਮਿਲੇ, ਪੱਕੀ ਜ਼ਮੀਨ ਹੋ ਜਾਏ, ਕੋਈ ਨੌਕਰੀ ਮਿਲ ਜੇ ਕਿਸੇ ਨੂੰ, ਆਪਦਾ ਕੰਮ ਧੰਦਾ ਕੋਈ ਕਰ ਲੈ।
ਦੇਸ਼ ਦੇ ਵਿੱਚ ਜਿੱਥੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਤੌਰ ਤੇ ਮਾਹੌਲ ਜਿਹੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਚੋਣ ਪ੍ਰਚਾਰ ਜਿਹੜਾ ਜ਼ੋਰਾਂ ਸ਼ੋਰਾਂ ਦੇ ਨਾਲ ਹੋ ਰਿਹਾ ਹੈ, Punjab ਦੇ ਵਿੱਚ ਵੀ ਆਖਰੀ ਫੇਜ਼ ਦੇ ਵਿੱਚ VOTING ਹੋਣੀ ਹੈ, ਪਰ ਉਸ ਤੋਂ ਪਹਿਲਾਂ Punjab 'ਚ ਵੀ ਚੋਣ ਪ੍ਰਚਾਰ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਇਸ ਵੇਲੇ ਅਸੀਂ ਲੋਕ ਸਭਾ ਹਲਕਾ Firozpur ਦੇ ਵਿੱਚ ਮੌਜੂਦ ਹਾਂ। ਹੁਸੈਨੀਵਾਲਾ ਬਾਰਡਰ ਦਾ ਇਹ ਇਲਾਕਾ ਹੈ ਤੇ ਇੱਥੋਂ ਦਾ ਪਿੰਡ ਹੈ ਗੱਟੀ ਰਾਜੋ ਕੇ ਉਸ ਪਾਰ, ਬਿਲਕੁਲ ਬਾਰਡਰ ਦੇ ਨਾਲ, ਪਾਕਿਸਤਾਨ ਦੇ ਬਾਰਡਰ ਦੇ ਨਾਲ ਲੱਗਦਾ ਇਹ ਆਖਰੀ ਪਿੰਡ ਤੁਸੀਂ ਕਹਿ ਸਕਦੇ ਹੋ। ਉੱਥੇ ਅਸੀਂ ਪਹੁੰਚੇ ਹੋਏ ਹਾਂ। ਦੁਪਹਿਰ ਦਾ ਸਮਾਂ ਹੈ, ਇਸ ਵੇਲੇ ਅਸੀਂ ਦੇਖ ਰਹੇ ਹਾਂ ਕਿਸੇ ਵੀ ਤਰ੍ਹਾਂ ਦੀ ਕੋਈ ਗਤੀਵਿਧੀ। ਇਸ ਤੋਂ ਪਹਿਲਾਂ ਗੱਟੀ ਰਾਜੋ ਕੇ ਚਾਰ ਵੱਖ-ਵੱਖ ਤਰ੍ਹਾਂ ਦੇ ਪਿੰਡਾਂ ਦਾ ਨਾਂ ਇੱਥੇ ਜਿਹੜਾ ਵੱਜਦਾ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਪੋਲੀਟੀਕਲ ਗਤੀਵਿਧੀ ਜਿਹੜੀ ਹੈ ਇਹਨਾਂ ਪਿੰਡਾਂ 'ਚ ਹਾਲ ਫਿਲਹਾਲ ਸਾਨੂੰ ਹੁਣ ਤੱਕ ਨਜ਼ਰ ਨਹੀਂ ਆਈ ਹੈ ਤੇ ਬਾਰਡਰ ਦੇ ਏਰੀਏ ਅਸੀਂ ਪਹੁੰਚੇ ਹੋਏ ਹਾਂ। ਇੱਥੇ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਤੁਹਾਨੂੰ ਬਾਰਡਰ ਦੇ ਇਲਾਕੇ ਦੇ ਵਿੱਚ ਚੋਣਾਂ ਦੇ ਮਾਹੌਲ ਦੇ ਦੌਰਾਨ ਕੀ ਕੁਝ ਐਕਟੀਵਿਟੀ ਹੈ ਤੇ ਖਾਸ ਤੌਰ ਤੇ ਇਸ ਇਲਾਕੇ ਦੇ ਵਿੱਚ, ਕਿਉਂਕਿ ਸਰਹੱਦ ਦੇ ਨਾਲ ਲੱਗਦਾ ਇਲਾਕਾ ਹੈ, ਬਹੁਤ ਵੱਡੀਆਂ ਜਿਹੜੀਆਂ ਸਮੱਸਿਆਵਾਂ ਨੇ ਇਸ ਇਲਾਕੇ ਦੇ ਲੋਕਾਂ ਨੂੰ ਪੇਸ਼ ਆਉਂਦੀਆਂ ਨੇ, ਖਾਸ ਤੌਰ ਤੇ ਜਦੋਂ ਵਿਕਾਸ ਦੀ ਗੱਲ ਹੁੰਦੀ ਹੈ। ਦੇਸ਼ ਦੇ ਵਿੱਚ ਮੌਜੂਦਾ ਸਰਕਾਰ ਕਹਿ ਰਹੀ ਹੈ ਕਿ ਦੋ ਹਜ਼ਾਰ ਸੰਤਾਲੀ ਤੱਕ ਸਾਡਾ ਵਿਕਾਸ, ਦੇਸ਼ ਨੂੰ ਇੱਕ ਡਿਵੈਲਪ ਨੇਸ਼ਨ ਬਣਾਉਣ ਦਾ ਸਾਡਾ ਟੀਚਾ ਹੈ, ਪਰ ਇਸ ਸਭ ਦੇ ਵਿਚਾਲੇ ਇਹਨਾਂ ਪਿੰਡਾਂ ਦੇ ਵਿੱਚ ਕੀ ਕੁਝ ਹਾਲ ਨੇ, ਖਾਸ ਤੌਰ ਤੇ ਕਿਉਂਕਿ ਜਿਹੜੇ ਪਿੰਡ ਨੇ ਸਰਹੱਦੀ ਇਲਾਕੇ 'ਚ ਹੋਣ ਕਰਕੇ ਖੇਤੀਬਾੜੀ ਤੇ ਹੀ ਖਾਸ ਤੌਰ ਤੇ ਨਿਰਭਰ ਕਰਦੇ ਆ। ਤੇ ਸਾਡੇ ਨਾਲ ਗੱਲਬਾਤ ਕਰਾਂਗੇ ਸਾਡੇ ਸਹਿਯੋਗੀ ਸਨੀ ਚੋਪੜਾ ਵੀ ਇੱਥੇ ਸਾਡੇ ਨਾਲ ਮੌਜੂਦ ਨੇ। ਸਨੀ, ਸਭ ਤੋਂ ਪਹਿਲਾਂ ਕੀ ਐਕਟੀਵਿਟੀ, ਅਸੀਂ ਜਿਵੇਂ ਹੁਣ ਪਿੰਡਾਂ 'ਚ ਲੰਘ ਕੇ ਆਏ ਹਾਂ, ਕਿਸੇ ਤਰ੍ਹਾਂ ਦੀ ਕੋਈ ਪੋਲੀਟੀਕਲ ਐਕਟੀਵਿਟੀ ਤਾਂ ਇੱਥੇ ਨਜ਼ਰ ਨਹੀਂ ਆ ਰਹੀ?
ਹਾਂ ਬਿਲਕੁਲ, ਜਿੱਦਾਂ ਸਿਆਸੀ ਮਾਹੌਲ ਕੁਲਵਿੰਦਰ ਜੀ ਜਿੱਦਾਂ ਬਣਿਆ ਹੋਇਆ, ਪਰ ਇਹਨਾਂ ਪਿੰਡਾਂ 'ਚ ਹਾਲੇ ਤੱਕ ਉਹ ਨਜ਼ਰ ਨਹੀਂ ਆ ਰਿਹਾ ਹੈਗਾ, ਕਿਉਂਕਿ ਇੱਥੇ ਸਮੱਸਿਆਵਾਂ ਕਾਫੀ ਹੈਗੀਆਂ ਨੇ। ਇਹ ਹੁਸੈਨੀਵਾਲਾ ਬਾਰਡਰ ਦੇ ਨਾਲ ਲੱਗਦੇ ਪਿੰਡ ਹੈਗੇ ਨੇ। ਜੇ ਗੱਲ ਕਰੀਏ ਕਈ ਪਿੰਡ ਹੈਗੇ ਨੇ ਹੁਸੈਨੀਵਾਲਾ ਬਾਰਡਰ ਦੇ ਨਾਲ ਲੱਗਦੇ, ਗੱਟੀ ਰਾਜੋ ਕੇ, ਗੱਟੀ ਰਾਜੋ ਕੇ ਉਸ ਪਾਰ, ਛੋਟੀ ਗੱਡੀ, ਵੱਡੀ ਗੱਟੀ, ਪਖੜਾ, ਚਾਂਦੀ ਵਾਲਾ, ਗੱਟੀ ਰੀਮੇ ਕੇ, ਇਹ ਸਾਰੇ ਇਹ ਬਾਰਡਰ ਦੇ ਨਾਲ ਲੱਗਦੇ ਹੈਗੇ, ਸਤਲੁਜ ਦਰਿਆ ਦੇ ਨਾਲ ਲੱਗਦੇ ਆ। ਸਤਲੁਜ ਦਰਿਆ ਦੇ ਪਾਣੀ ਦੀ ਮਾਰ ਇਹਨਾਂ ਨੂੰ ਪੈਂਦੀ ਹੈਗੀ ਹੈ।
ਹੂੰ
ਕਈ ਵਾਰ ਤਾਂ ਪਾਕਿਸਤਾਨ ਦੇ ਇੱਧਰੋਂ ਬੰਨ ਟੁੱਟ ਜਾਂਦੇ ਤਾਂ ਉੱਧਰੋਂ ਵੀ ਪਾਣੀ ਆ ਜਾਂਦਾ ਹੈਗਾ, ਜਦੋਂ ਸਤਲੁਜ ਦਰਿਆ 'ਚ ਪਾਣੀ ਵੱਧਦਾ ਹੈਗਾ, ਕਿਉਂਕਿ ਨਾਲ ਹੀ ਲੱਗਦਾ ਹੈਗਾ ਪਾਕਿਸਤਾਨ।
ਹੂੰ ਹੂੰ ਹੂੰ
ਜੇ ਇੱਧਰ ਨੂੰ ਗੱਲ ਕਰੀਏ ਤਾਂ ਪਿੰਡ ਹੈਗੇ ਨੇ, ਪਿੰਡ ਵਾਸੀ ਹੈ ਕਾਫੀ ਪਰੇਸ਼ਾਨ ਹੈਗੇ ਨੇ, ਕਿਉਂਕਿ ਖੇਤੀ, ਇਹ ਸਾਰਾ ਇਲਾਕਾ ਜਿਹੜਾ ਖੇਤੀ ਤੇ ਨਿਰਭਰ ਕਰਦਾ। ਪਰ ਜਦੋਂ ਪਾਣੀ ਆਇਆ ਹੈਗਾ ਸੀਗਾ ਤਾਂ ਬੜੀ ਵੱਡੀ ਇੱਥੇ ਜਿਹੜੀ ਸਮੱਸਿਆ ਬਣੀ, ਕਿਉਂਕਿ ਪਾਣੀ ਦੇ ਨਾਲ ਰੇਤਾ ਆਈ, ਰੇਤਾ ਕਰਕੇ ਜ਼ਮੀਨਾਂ ਹੀ ਨਹੀਂ ਬਣ ਪਾ ਰਹੀਆਂ ਹੈਗੀਆਂ, ਹੁਣ ਤੱਕ ਨਹੀਂ ਬਣ ਪਾ ਰਹੀਆਂ, ਕਿਉਂਕਿ ਉਹ ਚੱਕੀ ਨਹੀਂ ਜਾ ਰਹੀ ਹੈਗੀ।
ਹੂੰ
ਦਰ ਹਾਂ, ਦਰਿਆ ਇੰਨੀ ਕੁ ਰੇਤਾ ਲੈ ਕੇ ਆਇਆ ਕਿ ਉਹ ਹਲੇ ਤੱਕ ਨਹੀਂ ਚੱਕੀ ਗਈ ਹੈਗੀ।
ਰੇਤਾ ਭਰ ਗਿਆ ਕਈ ਕਈ ਫੁੱਟ ਤੱਕ।
ਤਾਂ ਕਿਸਾਨ ਆਪਣੀ ਜਿਹੜੀ ਹੈਗੀ ਹੈ ਖੇਤੀ ਹੈ ਉਹ ਕਰ ਰਹੇ ਆ। ਕਿਸੇ ਨੇ ਇੱਕ ਏਕੜ ਦੇ ਵਿੱਚ ਹੁਣ ਕਰਨੀ ਸ਼ੁਰੂ ਕੀਤੀ ਹੈ, ਕਿਸੇ ਨੇ, ਕਈਆਂ ਦੇ ਤਾਂ ਘਰ ਇੱਥੇ ਢਹਿ ਗਏ, ਕਈਆਂ ਨੂੰ ਇੱਥੇ ਮੁਆਵਜ਼ਾ ਹੀ ਨਹੀਂ ਮਿਲ ਰਿਹਾ।
ਹੂੰ
ਉਹ ਇਸ ਕਰਕੇ ਨਹੀਂ ਮਿਲ ਰਿਹਾ, ਜਦੋਂ ਅਸੀਂ ਗੱਲ ਕਰਦੇ ਅਧਿਕਾਰੀਆਂ ਨਾਲ, ਉਹ ਕਹਿੰਦੇ ਆ ਕਿ ਇਹ ਪੱਕੀਆਂ ਨਹੀਂ ਹੈਗੀਆਂ ਕਈਆਂ ਦੀ, ਤਾਂ ਕਈਆਂ ਨੂੰ ਮੁਆਵਜ਼ਾ ਹੀ ਨਹੀਂ ਮਿਲਿਆ।
ਹਾਂ, ਸਭ ਤੋਂ ਵੱਡੀ ਗੱਲ, ਇੱਥੇ ਲੋਕਾਂ ਕੋਲ ਜਿਹੜੀਆਂ ਜ਼ਮੀਨਾਂ ਨੇ ਉਹ ਪੱਕੀਆਂ ਲੋਕਾਂ ਦੇ ਨਾਂ ਦੇ ਉੱਤੇ ਨਹੀਂ ਹੈਗੀਆਂ। ਇਹ ਇੱਕ ਸਭ ਤੋਂ ਵੱਡੀ ਸਮੱਸਿਆ ਹੈ ਜਿਹਦੀ ਵਜ੍ਹਾ ਕਰਕੇ ਹੁੰਦਾ ਕਿ ਮੁਆਵਜ਼ਾ ਨਹੀਂ ਮਿਲਦਾ। ਸਾਡੇ ਨਾਲ ਪਿੰਡ ਵਾਸੀ ਭਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ? ਇੱਥੋਂ ਹੀ ਪਿੰਡ ਦੇ ਰਹਿਣ ਵਾਲੇ?
ਹਾਂਜੀ, ਅਸੀਂ
ਥੋੜਾ ਦੱਸੋ, ਤੁਹਾਡੇ ਪਿੰਡ 'ਚ ਕੋਈ ਸਾਨੂੰ ਕੋਈ ਐਕਟੀਵਿਟੀ ਨਹੀਂ ਨਜ਼ਰ ਆ ਰਹੀ, ਕੋਈ ਆ ਰਿਹਾ ਲੀਡਰ ਲੂਡਰ, ਕੋਈ ਗੱਲਬਾਤ ਕੁਛ ਹੋ ਰਹੀ ਹੈ?
ਲੀਡਰ ਪਿੱਛੇ ਜਿਹੇ ਆਏ ਸੀ, ਕੱਲ੍ਹ ਪਰਸੋਂ ਆਏ ਸੀਗੇ।
ਅੱਛਾ ਜੀ, ਕੀ ਕਹਿੰਦੇ ਨੇ ਤੁਸੀਂ, ਤੁਹਾਡਾ ਕੋਈ ਮਸਲੇ ਹੱਲ ਹੋਏ? ਜਿਵੇਂ ਹੜ੍ਹ ਹੁੜ ਆਇਆ ਸੀ, ਸਾਰਾ ਖੇਤੀਬਾੜੀ ਤੇ ਸਾਰਾ ਤੁਹਾਡਾ ਤਾਂ ਕਾਰੋਬਾਰ ਇੱਥੇ,
ਹਾਂਜੀ ਹਾਂਜੀ, ਸਾਰਾ ਹੀ ਖੇਤੀਬਾੜੀ ਤੇ, ਬਾਕੀ ਕੁਛ ਨਹੀਂ, ਕੋਈ ਮੁਆਵਜ਼ਾ ਨਹੀਂ ਮਿਲਿਆ, ਕੋਈ ਕੁਛ ਵੀ ਨਹੀਂ।
ਕੀ ਵਜ੍ਹਾ ਕੀ ਹੈ, ਕਿਉਂ ਨਹੀਂ ਮਿਲਦਾ ਮੁਆਵਜ਼ਾ?
ਪਤਾ ਨਹੀਂ ਜੀ, ਦੇਖੋ ਜੀ, ਅੱਗੇ ਤਾਂ ਮਿਲਦਾ ਹੁੰਦਾ ਸੀ ਪਹਿਲੇ ਪਹਿਲੇ ਸਰਕਾਰਾਂ ਦੇ, ਐਤਕੀ ਨਹੀਂ ਮਿਲਿਆ ਜੀ, ਕੁਛ ਨਹੀਂ ਮਿਲਿਆ।
ਹੂੰ ਇੱਕ ਜ਼ਮੀਨਾਂ ਦਾ ਕੀ ਰੌਲਾ ਤੁਹਾਡੇ? ਕਹਿੰਦੇ ਜ਼ਮੀਨਾਂ ਪੱਕੀਆਂ ਨਹੀਂ ਹੈਗੀਆਂ ਨਾ, ਤੇ ਇਹ ਵੀ ਇੱਕ ਵਜ੍ਹਾ ਹੈ ਵੀ
ਕੱਚੀਆਂ ਨਹੀਂ, ਕੱਚੀਆਂ, ਹਾਂ, ਕੱਚੀਆਂ ਜ਼ਮੀਨਾਂ ਤਾਂ ਹੈਗੀਆਂ ਨੇ ਸਾਡੀਆਂ।
ਫਿਰ ਉਹਦੀ ਕਦੇ ਕਿਸੇ ਨੇ ਮਸਲਾ ਨਹੀਂ ਚੁੱਕਿਆ ਕਿ ਪੱਕੀਆਂ ਨਾਮ ਤੇ ਕਰਵਾਓ?
ਨਹੀਂ, ਕਿਸੇ ਨੇ ਕਹਿ ਦਿੰਦੇ ਹੁਣ ਕਿ ਫਿਰ ਕਹੀ ਜਾਂਦੇ ਕ- ਕਰਾ ਦਿਆਂਗੇ, ਬਾਕੀ ਕੋਈ ਨਹੀਂ, ਬਾਅਦ ਚ ਕਿਸੇ ਨੇ ਪੁੱਛਣਾ।
ਕੋਈ ਨਹੀਂ ਪੁੱਛਦਾ ਆ ਕੇ।
ਨਾ ਜੀ ਨਾ।
ਤੇ ਕੀ ਮੇਨ ਕੰਮ ਕੀ ਹੈ, ਮਤਲਬ ਫਸਲਾਂ ਫੁਸਲਾਂ, ਸਬਜ਼ੀਆਂ ਵੇਚਦੇ ਹੋ, ਕਿਵੇਂ, ਕਿਹੜੀਆਂ ਕਿਹੜੀਆਂ ਮੁੱਖ ਫਸਲਾਂ ਨੇ?
ਹਾਂਜੀ, ਫਸਲਾਂ ਤਾਂ ਕਣਕ ਝੋਨਾ ਹੀ ਜ਼ਿਆਦਾ, ਮਿਰਚਾਂ ਹੋ ਗਈ, ਜਿਵੇਂ ਸਾਰੀ ਫਸਲ ਹੋ ਜਾਂਦੀ ਵੈਸੇ ਤਾਂ।
ਅੱਛਾ ਜੀ,
ਹਾਂਜੀ, ਕਣਕ ਝੋਨਾ ਜ਼ਿਆਦਾ ਹੁੰਦਾ ਵੈਸੇ ਸਾਡੇ।
ਅੱਛਾ, ਬਾਰਡਰ ਏਰੀਆ ਕਰਕੇ ਨੁਕਸਾਨ ਹੈ ਜੀ, ਤੁਹਾਨੂੰ ਲੱਗਦਾ ਕੋਈ ਨਹੀਂ ਆਉਂਦਾ ਬਾਰਡਰ ਕਰਕੇ?
ਹਾਂਜੀ, ਕੋਈ ਨਹੀਂ ਪੁੱਛਦਾ ਸਾਨੂੰ ਜੀ।
ਅੱਛਾ ਜੀ,
ਗੱਲ ਕਹਿ ਜਾਂਦੇ ਨੇ, ਸਵਾਲ ਕਰਦਾ ਹੀ ਕੋਈ ਨਹੀਂ ਪੂਰਾ ਆਪਣਾ।
ਕੀ ਹਾਲਾਤ ਕੀ ਹੈ, ਜਿਵੇਂ ਹੁਣ ਹੜ੍ਹਾਂ ਤੋਂ ਬਾਅਦ ਕੀ ਕੁਝ ਕੁਝ ਮੁਆਵਜ਼ਾ ਵਗੈਰਾ ਮਿਲਿਆ ਤੁਹਾਨੂੰ?
ਕੁਛ ਨਹੀਂ ਦਿੱਤਾ ਜੀ, ਇੱਕ ਰੁਪਈਆ ਨਹੀਂ ਮਿਲਿਆ ਕਿਸੇ ਨੂੰ।
ਹੂੰ
ਕੋਈ ਖਰਚਾ ਨਹੀਂ, ਕੁਛ ਨਹੀਂ, ਡੰਗਰਾਂ ਦਾ ਨਾ ਕੋਈ ਬੰਦਿਆਂ ਦਾ, ਬੱਚਿਆਂ ਦਾ, ਕੁਛ ਨਹੀਂ ਦਿੱਤਾ ਨਾ ਜੀ।
ਤੇ ਵੋਟਾਂ ਵੋਟਾਂ ਵਾਲੇ ਆਉਂਦੇ ਹੋਣੇ ਤੁਹਾਡੇ ਕੋਲ ਮੰਗਣ?
ਵੋਟਾਂ ਵਾਲੇ ਆਉਂਦੇ ਨੇ, ਮਾੜਾ ਮੋਟਾ ਲੋਕ ਤਾਂ ਕੰਮ ਧੰਦੇ ਲੱਗੇ ਫਿਰ ਤੇ ਮਾੜਾ ਮੋਟਾ ਜਿਹੋ ਜਿਹਾ ਬੋਲਦੇ ਫਿਰ ਉਹ ਜਿਹਾ ਕੰਮ ਹੋ ਜਾਏਗਾ ਫਿਰ ਉਹਨਾਂ ਦਾ ਵੀ।
ਵੋਟ ਪਾਉਂਦੇ ਹੋ ਤੁਸੀਂ?
ਵੋਟ ਤਾਂ ਪਾਵਾਂਗੇ ਜੀ, ਵੋਟ ਤਾਂ ਪਾਣੀ ਪੈਣੀ, ਵੋਟ ਕਿਉਂ ਨਹੀਂ ਪਾਏਂਗੇ? ਵੋਟ ਵੇਖਾਂਗੇ ਜਿਹੜਾ ਕੋਈ।
ਤੇ ਕੀ ਸੋਚ ਕੇ ਭਾਜੀ, ਕੀ ਸੋਚਦੇ ਹੋ ਜਦੋਂ ਵੋਟ ਪਾਉਣ ਜਾਂਦੇ ਹੋ ਤਾਂ ਫਿਰ ਕਿਹਨੂੰ ਵੋਟ ਪਾਉਂਗੇ ਹੁਣ ਇਸ ਵਾਰੀ?
ਸੋਚ ਅੱਗੇ ਤਾਂ ਕਹਿੰਦੇ ਸੀ ਆਮ ਆਦਮੀ ਬਦਲਾਅ ਲਈ ਕਰਾਂਗੇ ਵੀ ਜੇ ਕਿ ਨਸ਼ਾ ਨਸ਼ਾ ਬਹੁਤ ਆਉਂਦਾ ਜੀ, ਨਸ਼ਾ ਬੰਦ ਕਰਾਂਗੇ।
ਹਾਂਜੀ,
ਕੁਛ ਹਾਂਜੀ, ਕੁਛ ਵੀ ਨਹੀਂ, ਉਦੋਂ ਵੀ ਡਬਲ ਆ ਰਿਹਾ ਉਦੋਂ ਜੀ।
ਅੱਛਾ, ਬਾਰਡਰ ਤੋਂ ਨਸ਼ਾ ਮਹੱਤਵ ਤੋਂ ਬਦਲੇ ਵੀ ਆ ਰਿਹਾ। ਅੱਛਾ, ਵੱਧ ਆ ਰਿਹਾ ਨਸ਼ਾ।
ਹਾਂਜੀ ਹਾਂਜੀ, ਨਸ਼ੇ ਕਰਕੇ ਪਾਈ ਸੀ ਵੀ ਚਲੋ ਬਦਲਾਅ ਹੋਵੇਗਾ, ਕੋਈ ਬਦਲਾਅ ਨਹੀਂ ਹੋਇਆ ਜੀ, ਕੁਛ ਵੀ ਨਹੀਂ।
ਹੂੰ
ਸ਼ਰੇਆਮ ਗੁੰਡਾਗਰਦੀ ਆ ਹੋ ਰਹੀ ਹੈ ਜੀ ਬਹੁਤ ਜ਼ਿਆਦਾ ਇੱਥੇ ਸਾਡੇ ਫੌਜ।
ਫਿਰ ਮੁੰਡੇ ਕਿਵੇਂ ਕੰਮ ਕਰ ਸਾਰੇ, ਫਿਰ ਖੇਤੀਬਾੜੀ ਕਰਦੇ ਆ ਇੱਧਰ ਸਾਰੇ?
ਹਾਂਜੀ, ਦਿਹਾੜੀ ਮਿਹਨਤ ਆਪਦੀ ਕਰਦੇ ਪਏ, ਹੋਰ ਕੀ ਕਰਨ? ਨਾ ਕੋਈ ਨੌਕਰੀ ਮਿਲੀ ਕਿਸੇ ਨੂੰ, ਕੁਛ ਨਹੀਂ, ਨਾ ਕੋਈ ਪੂਰਾ ਕੀਤਾ ਜੀ ਵਿਚਾਰੇ ਆਪਣੀ।
ਹੂੰ ਤੇ ਹੁਣ ਸਿਹਤ ਸਹੂਲਤ ਦਾ ਕੋਈ ਸ- ਅ, ਜਿਵੇਂ ਮੁਹੱਲਾ ਕਲੀਨਿਕ ਕਹਿੰਦੇ ਆ ਜਾਂ ਹੋਰ ਸਿਹਤ ਸਹੂਲਤਾਂ ਹੈਗੀਆਂ, ਕੋਈ ਹਸਪਤਾਲ ਹੈ ਚਾਹੇ ਆਸੇ ਪਾਸੇ?
ਹਸਪਤਾਲ ਤਾਂ ਡਿਸਪੈਂਸਰੀ ਹੈਗੀ ਜੀ, ਹੋਰ ਤਾਂ ਬਾਕੀ ਕੋਈ ਕਿਤੇ ਨਹੀਂ ਕੰਮ ਹੁੰਦਾ ਜੀ।
ਫਿਰ ਜੇ ਕੋਈ ਬਿਮਾਰੀ ਠਮਾਰੀ ਕਰਾਉਣੀ ਫਿਰ ਕਿਵੇਂ ਕਿੱਥੇ ਜਾਂਦੇ ਹੋ?
ਉਹ ਤਾਂ ਫਿਰ ਸਿਵਲ ਹਸਪਤਾਲ ਜਾਣਾ ਪੈਂਦਾ ਜਾਂ ਪ੍ਰਾਈਵੇਟ ਲੋਕ ਆਪ ਦਵਾਈ ਵੀ ਇਲਾਜ ਕਰਾਉਂਦੇ ਨੇ ਜੀ।
ਤੇ ਤੁਹਾਡੇ ਕੋਲ ਟਰਾਂਸਪੋਰਟ ਦਾ ਹੈ ਕੋਈ ਸਾਧਨ, ਬੱਸ ਵਗੈਰਾ ਕੁਛ?
ਨਹੀਂ ਜੀ, ਕੁਛ ਨਹੀਂ ਹੈ।
ਫਿਰ ਕਿਵੇਂ ਆਪਦੇ ਸਾਧਨਾਂ ਤੇ ਜਾਂਦੇ ਹੋ?
ਹਾਂ, ਸਾਧਨ ਸੁਧਨ ਲੈ ਕੇ ਜਾਣਾ ਪੈਂਦਾ ਜੀ।
ਤੇ ਜਦੋਂ ਪੁਲ ਟੁੱਟ ਜਾਂਦਾ ਤੇ ਫਿਰ ਉਦੋਂ ਕੀ ਹੁੰਦਾ?
ਫਿਰ ਜੀ ਇਹ ਤੁਸੀਂ ਆਉਂਦੇ ਰਹੇ ਜੀ, ਇੱਧਰ ਉੱਤੋਂ ਦੀ ਜਾਣਾ ਪੈਂਦਾ ਬੰਨ ਦੇ ਉੱਪਰ ਉੱਪਰ ਆੜਾ ਫੌਜੀਆਂ ਵਾਲਾ ਬੰਨ, ਤੁਸੀਂ ਆਉਂਦੇ ਰਹੇ ਜੀ,
ਹੂੰ ਹੂੰ
ਆ ਪਿੱਛੇ ਜੇ ਟੁੱਟੇ ਵੀ ਆ ਪੁਲ ਟੁੱਟੇ ਆ ਤੁਹਾਡੇ?
ਇੱਧਰ ਦੀ ਜਾਣਾ ਪੈਂਦਾ।
ਹਾਂਜੀ ਹਾਂਜੀ, ਬਹੁਤ ਬੁਰਾ ਹਾਲ ਹੈ ਉੱਤੋਂ ਦੀ ਆ ਰਹੇ ਸੀ ਬੰਨਾਂ ਦੇ। ਇੱਥੇ ਪਾਣੀ ਇਹਨਾਂ ਸੀਗਾ ਜੀ ਇੱਥੇ।
ਜ਼ਿਆਦਾ ਇੱਥੇ ਕਿੰਨਾ ਕੁ ਹੋ ਗਿਆ?
ਹਾਂਜੀ।
ਪਾਕਿਸਤਾਨ ਨਾਲ ਹੀ ਲੱਗਦਾ
ਹਾਂ, ਨਾਲ ਇੱਕ ਕਿਲੋਮੀਟਰ
ਕੋਈ ਨਹੀਂ, ਨਾਲ ਹੀ ਹੈ ਜੀ।
ਕਿਹੜਾ ਪਿੰਡ ਉੱਧਰ ਦਾ?
ਪਿੰਡ ਤੋਂ ਸਿੱਧਾ, ਪਤਾ ਨਹੀਂ ਕਿਹੜਾ ਪਿੰਡ ਪਤਾ ਨਹੀਂ।
ਫਿਰ ਤੁਸੀਂ ਕਿਵੇਂ ਜਦੋਂ ਇੰਨਾ ਇੰਨਾ ਪਾਣੀ ਸੀ ਫਿਰ ਤੁਸੀਂ ਕਿਵੇਂ ਕਿੱਦੇ ਫਿਰ ਘਰਾਂ ਦੀ ਛੱਤਾਂ ਤੇ ਰਹੇ?
ਐਂ ਛੱਤਾਂ ਦੇ ਉੱਪਰ ਸੀਗੇ ਜੀ, ਬੱਚੇ ਬੱਚੇ ਕੱਢਤੇ ਸੀ ਕੋਈ ਮਤਲਬ।
ਅੱਛਾ, ਬੱਚੇ ਬਾਹਰ ਭੇਜਤੇ ਪਰਿਵਾਰ ਵਾਲੇ।
ਹਾਂ, ਬੱਚੇ ਭੇਜਤੇ ਸੀ। ਮਗਨ ਮੂੜਾ ਆ ਗਿਆ ਸੀ ਨਾ, ਕਿਸ਼ਤੀਆਂ ਕੋਈ ਕੱਲੀਆਂ ਸੀ। ਬਾਕੀ ਸਰਕਾਰ ਨੇ ਇੰਨੀ ਮਦਦ ਨਹੀਂ ਕੀਤੀ, ਨਹੀਂ ਚਾਹੀਦੀ ਸੀ।
ਵੀ ਤੁਹਾਨੂੰ ਲੱਗਦਾ ਵੀ ਤੁਹਾਡਾ ਬਾਰਡਰ ਦੇ ਏਰੀਏ 'ਚ ਰਹਿਣ ਕਰਕੇ ਹੀ ਮਤਲਬ ਇਹ ਤੁਹਾਡੇ ਲਈ ਇੱਕ ਤਰ੍ਹਾਂ ਕਹਿ ਲਈਏ ਵੀ ਸ਼ਰਾਪ ਹੀ ਬਣ ਗਿਆ ਵੀ ਤੁਹਾਡਾ ਇਲਾਕਾ ਬਾਰਡਰ ਦਾ, ਕੋਈ ਆਉਂਦਾ ਨਹੀਂ, ਕੋਈ ਡਿਵੈਲਪਮੈਂਟ ਦੀ ਗੱਲ ਨਹੀਂ ਹੁੰਦੀ ਇੱਧਰ?
ਨਹੀਂ ਹੁੰਦੀ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੈ।
ਤੇ ਤੁਸੀਂ ਹੁਣ ਕੀ ਕਹਿਣਾ ਕੀ ਚਾਹੋਗੇ ਜੇ ਜਿਹਦੀ ਵੀ ਕੋਈ ਸਰਕਾਰ ਬਣਦੀ ਹੈ ਦੇਸ਼ 'ਚ, ਕਿਉਂਕਿ ਬਾਰਡਰ ਦੇ ਏਰੀਏ 'ਚ ਕੰਮ ਤਾਂ ਸਰਕਾਰਾਂ ਨੇ ਕਰਨਾ ਹੁੰਦਾ, ਜਿਹਦੀ ਵੀ ਕਿਸੇ ਦੀ ਸਰਕਾਰ ਆਉਂਦੀ ਹੈ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਹਾਂਜੀ। ਅਸੀਂ ਅਪੀਲ ਕਰਨ ਜਾਣਾ, ਨਸ਼ਾ ਪਤਾ ਤੇ ਬਹੁਤ ਜ਼ਿਆਦਾ ਚੱਲਦਾ ਪਿਆ, ਲੁੱਟਾਂ ਖੋਹਾਂ ਬਹੁਤ ਹੋ ਰਹੀਆਂ ਨੇ। ਤੁਸੀਂ ਪਿੱਛੇ ਦੇਖਿਆ ਨਾ firozpur ਸੈਣੀ ਵਾਲਾ ਇੱਥੇ ਬਾਰੇ ਕਿ ਇੱਥੇ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੁੰਦੀਆਂ ਨੇ, ਉਹ ਬੰਦ ਹੋਣੀ ਚਾਹੀਦੀਆਂ ਨੇ, ਠੀਕ ਹੈ। ਤੇ ਨਸ਼ਾ ਪੱਤਾ ਬੰਦ ਹੋਣਾ ਚਾਹੀਦਾ, ਬਸ ਇਹੀ ਸਹੀ ਸਾਡੀ।
ਵੀ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੇ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਵੀ ਜਿਹਦੀ ਸਰਕਾਰ ਜਿਹਦੀ ਸਰਕਾਰ ਬਣੀ ਉਹ ਸਰਕਾਰ ਤੁਹਾਡੇ ਇਲਾਕੇ 'ਚ ਕੋਈ ਗੌਰ ਕਰੇ ਕਿਹੜੇ ਕੰਮਾਂ ਤੇ?
ਅਪੀਲ ਸਾਡੀ ਇਹੋ ਸਾਡੇ ਦਾ ਅਪੀਲ ਇਹੋ ਜੀ, ਸਾਡੇ ਜਿਹੜੇ ਮਕਾਨ ਮਕੂਨ ਕੋਈ ਸਹੂਲਤ ਮਿਲੇ, ਪੱਕੀ ਜ਼ਮੀਨ ਹੋ ਜਾਏ, ਕੋਈ ਨੌਕਰੀ ਮਿਲ ਜੇ ਕਿਸੇ ਨੂੰ, ਆਪਦਾ ਕੰਮ ਧੰਦਾ ਕੋਈ ਕਰ ਲੈ, ਹੋਰ ਕੀ ਕਰ ਸਕਦੇ ਆਪਾਂ ਇੱਧਰ ਉੱਤੇ ਆਪਣਾ ਕੀ ਕਰਨਾ ਉਹਨਾਂ ਜੀ।
ਹੂੰ ਪੜ੍ਹਾਈ ਪੜੂਈ ਦਾ ਠੀਕ ਹੈ ਤੁਹਾਡੇ ਇੱਧਰ ਕਿਵੇਂ ਮੁੰਕਿਨ?
ਪੜ੍ਹਾਈ ਤਾਂ ਚੱਲੀ ਜਾਂਦੀ, ਸਕੂਲ ਬਾਰ੍ਹਵੀਂ ਤੱਕ ਹੈ ਜੀ ਇੱਥੇ।
ਬਾਰ੍ਹਵੀਂ ਤੱਕ ਸਕੂਲ ਹੈ।
ਹਾਂਜੀ, ਉਹ ਫਰੀ ਹੋ ਜਾਂਦਾ। ਟੀਚਰ ਬਹੁਤ ਵਧੀਆ ਨੇ ਸਾਡੇ, ਟੀਚਰਾਂ ਨੇ ਬੜੀ ਮਦਦ ਕੀਤੀ ਲੱਕ ਪਾਣੀ ਵੇਲੇ।
ਅੱਛਾ ਜੀ।
ਉਹਨਾਂ ਜਿੰਨੀ ਵੀ ਸੇਵਾ ਲਿਆ ਕੇ ਉਹਨਾਂ ਲੋਕਾਂ ਨੂੰ ਵਰਤਾਇਆ ਲਿਆ ਕਰ ਰਾਸ਼ਨ।
ਉਹ ਮਕਾਨ ਮਕੂਨ ਹੈ ਤੁਹਾਡੇ ਪੱਕੇ ਨੇ ਇੱਧਰ, ਹਲੇ ਵੀ ਕਈਆਂ ਦੇ ਕੱਚੇ ਨੇ ਮਕਾਨ?
ਕੱਚੇ ਵੀ ਉਹ ਵਿੱਚੋਂ ਪਾਟ ਕੇ ਨੇ ਜੀ, ਪਾਣੀ ਨਾਲ ਪਾਟ ਕੇ ਫਲੱਟ ਨਾਲ, ਹਾਂ, ਪਾਟ ਕੇ ਟੇੜਾ ਛੱਡ ਗਏ, ਉਹ ਤਾਂ ਕੁਛ ਨਹੀਂ ਦਿੱਤਾ ਉਹਨਾਂ।
ਅੱਛਾ, ਪਾਣੀ ਕਰਕੇ ਖਰਾਬ ਹੋ ਗਏ। ਤੇ ਜਿਹਨੇ ਵੀ ਇੱਧਰ ਵੀ ਨਿਗਾਹ ਮਾਰਨ, ਜਿਹੜਾ ਜਿਹੜੀ ਸਰਕਾਰ ਬਣੇ ਤਾਂ ਇੱਧਰ ਇੱਕ ਵਾਰੀ ਆ ਕੇ ਦੇਖੇ ਵੀ ਕੀ ਕੁਝ ਹਾਲਾਤ ਨੇ।
ਹਾਂਜੀ ਹਾਂਜੀ, ਹੋਣਾ ਚਾਹੀਦਾ ਜੀ।
ਅੱਛਾ, ਜ਼ਮੀਨਾਂ ਹੋ ਗਈਆਂ ਹੁਣ ਪੱਧਰੀਆਂ, ਜਿਵੇਂ ਪਹਿਲਾਂ ਰੇਤਾ ਭਰ ਗਿਆ ਸੀ ਜਦੋਂ ਹੜ੍ਹ ਆਏ ਸੀ?
ਇਹ ਤਾਂ ਇੱਧਰ ਹੈ ਜੀ, ਇਸ ਪਾਸੇ ਜ਼ਿਆਦਾ
ਨਹੀਂ, ਜੋ ਦਰਿਆ ਵਿੱਚ ਉਹ ਉਹ ਪੰਜਾਂ ਨੇ ਜੀ,
ਪਈਆਂ
ਉਹਨੇ ਹਲਾਲ ਵੀ
ਚਾਰ ਚਾਰ ਫੁੱਟ।
ਤੇ ਰਹਿੰਦੀਆਂ ਰਹਿੰਦੀਆਂ ਨੇ ਇਹ ਪੱਧਰੀਆਂ ਹੋਣੀਆਂ।
ਹਾਂ, ਉਵੇਂ ਟਿੱਬੇ ਪਏ ਜੀ ਲੋਕਾਂ ਨੇ ਹਲਾਲ ਪਏ ਜਾ ਆ ਕਾਲੂ ਵਾਲੇ ਨੇ,
ਹਾਂਜੀ, ਲੋਕਾਂ ਨੇ ਰੇਤਾ ਇਕੱਠਾ ਕਰਕੇ ਢਿੱਗ ਲਾਤੇ ਨਾ, ਤੇ ਉਹ ਮਾੜੀ ਮੋਟੀ ਬੀਜੀ ਫਿਰਦੇ ਨੇ ਫਸਲ ਜਿਵੇਂ।
ਅੱਛਾ,
ਕਾਲੂ ਵਾਲੇ ਜੀ।
ਸਤਿ ਸ਼੍ਰੀ ਅਕਾਲ। ਕੀ ਕਹਿਣਾ ਚਾਹੋਗੇ ਬਾਬਾ ਜੀ, ਕੀ ਕੁਝ ਤੁਹਾਡੇ ਇਲਾਕੇ 'ਚ ਹਾਲ ਹੈ? ਹੁਣ ਚੋਣਾਂ ਚੋਣਾਂ ਦਾ ਮੌਸਮ ਚੱਲਦਾ, ਕੋਈ ਆ ਰਿਹਾ ਲੀਡਰ ਲੂਡਰ ਤੁਹਾਡੇ ਕੋਲ?
ਲੀਡਰ ਆਏ ਸੀਗੇ ਸੀ ਇੱਥੇ, ਉਹ ਪਤਾ ਨਹੀਂ ਕਿਹੜੇ ਸੀ ਆਪਣੇ।
ਅੱਛਾ ਜੀ, ਕੋਈ ਕੰਮਕਾਰ ਕਰਦੇ? ਤੁਹਾਡੀਆਂ ਮੁਸ਼ਕਲਾਂ ਅਸੀਂ ਪੁੱਛ ਰਹੇ ਸੀ ਕਿ ਹੜ੍ਹ ਕਰਕੇ ਬੜੀ ਜ਼ਮੀਨ ਜਮੂਨ ਖਰਾਬ ਹੋ ਗਈ ਇੱਧਰ, ਬਾਰਡਰ ਏਰੀਆ ਹੋਣ ਕਰਕੇ ਕੋਈ ਆਉਂਦਾ, ਕੋਈ ਕੰਮ ਕਰਾਉਂਦਾ?
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ ਪੁੱਛਦਾ ਪੁੱਛਦਾ ਉਹਨਾਂ ਨੂੰ ਨਾ, ਕੋਈ ਨਹੀਂ ਪੁੱਛਣਾ ਆਉਂਦਾ, ਠੀਕ ਹੈ।
ਹੂੰ ਤੇ ਤੁਹਾਡੀਆਂ ਜ਼ਮੀਨਾਂ ਦੀ ਕੀ ਵਜ੍ਹਾ ਹੋਈ ਵੀ ਅੱਜ ਤੱਕ ਜ਼ਮੀਨਾਂ ਤੁਹਾਡੇ ਨਾਮਾਂ ਤੇ ਨਹੀਂ ਹੋਈਆਂ ਇਹ?
ਕੁਛ ਨਹੀਂ ਬਚਦਾ, ਬਸ ਬੈਠੇ ਹਾਂ ਵੀ ਚਲੋ ਤੇ ਦਿਨ ਕੱਟੋ ਕਿਸੇ ਪਾਣੇ।
ਹੂੰ ਨਹੀਂ, ਫਿਰ ਜਿਵੇਂ ਜਿਵੇਂ ਤੁਸੀਂ ਸਮਝ ਲਓ ਵੀ ਬੈਂਕ ਚੋਂ ਤੁਸੀਂ ਕੋਈ ਲਿਮਟ ਵਗੈਰਾ ਕਰਾਉਣੀ ਹੁੰਦੀ ਹੈ, ਉਹ ਤੁਹਾਡੀ ਬਣ ਜਾਂਦੀ ਹੈ ਫਿਰ?
ਹਾਂ ਹਾਂ, ਨਾ ਉਹ ਨਹੀਂ ਮਿਲਦਾ ਜੀ, ਨਾ।
ਅੱਗੇ ਮਿਲ ਜਾਂਦਾ ਸੀ, ਬਾਦਲ ਸਾਹਿਬ ਨੇ ਜੀ ਵਿੱਚੋਂ ਵਿੱਚੋਂ ਜੀ ਕੀਤੀਆਂ ਸੀ ਲੱਖ 'ਚ ਕਈਆਂ ਵਿਰਲੇ ਵਿਰਲੇ ਲੋਕਾਂ ਨੇ ਰਜਿਸਟਰੀ ਕਰਾਈ ਹੈ, ਬਾਕੀ ਜਿੰਦੇ ਕੋਲ।
ਅੱਛਾ ਜੀ। ਅੱਛਾ, ਵਿਰਲੇ ਵਿਰਲਿਆਂ ਦੀ ਹੋਈ ਹੈ।
ਹਾਂ, ਬਾਦਲ ਵੇਲੇ ਹੋਇਆ ਇੱਕ ਵੀ, ਵਿਰਲੇ ਵਿਰਲੇ ਲੋਕਾਂ ਨੇ ਰਜਿਸਟਰੀ ਕਰਾਈ ਵੇਲੇ ਦੀ, ਬਾਕੀ ਨਹੀਂ ਹੋਈ।
ਆ ਜਦੋਂ ਪ੍ਰਕਾਸ਼ ਸਿੰਘ ਬਾਦਲ ਸੀ ਉਸ ਵੇਲੇ।
ਹਾਂ, ਬਾਦਲ ਨੇ ਕਰਾਈ ਸੀ ਜੀ, ਉਹ ਲੱਖ 'ਚ ਹੋਈ, ਉਹ ਤੋਂ ਕਈਆਂ ਨੇ ਕਰਾ ਲਈ ਵਿੱਚੋਂ।
ਅੱਛਾ,
ਬਾਕੀ ਜਿਹਦੇ ਕੋਲ ਪੈਸਾ ਨਹੀਂ ਹੁਣ ਕਿੱਥੋਂ ਕਰਾ ਲਿਓ?
ਕਿੰਨੇ ਕੁ ਬੰਦਿਆਂ ਦੀ ਹੋਊਗੀ ਬਾਬਾ ਜੀ? ਕਿੰਨੇ ਕੁ ਤੁਹਾਨੂੰ ਲੱਗਦਾ ਵੀ ਤੁਹਾਡੇ ਇਲਾਕੇ ਦੇ ਕਿੰਨੇ ਕੁ ਹੋਣਗੇ? ਸੱਤਰ ਪਰਸੈਂਟ, ਅੱਸੀ ਪਰਸੈਂਟ, ਕਿੰਨੇ ਕੁ ਲੋਕਾਂ ਦੀ ਹੋਈ, ਕਿੰਨਿਆਂ ਦੀ ਨਹੀਂ? ਦਸ ਪਰਸੈਂਟ ਦੀ ਹੋਈ ਹੈ ਬਸ।
ਦਸ ਪਰਸੈਂਟ ਹੋਣੀ ਹੈ ਸਿਰਫ। ਹਾਂਜੀ, ਬਾਕੀ ਉਵੇਂ ਨੇ।
ਫਿਰ ਬਾਕੀ ਜੇ ਕਿਸੇ ਨੇ ਕੰਮ ਕਰਾਉਣਾ ਜੀ, ਤੁਸੀਂ ਕੋਈ ਕਰਜ਼ਾ, ਜਿਵੇਂ ਕਿਸੇ ਪਰਿਵਾਰ ਕੋਲ ਪੈਸਾ ਨਹੀਂ ਹੁੰਦਾ, ਕਿਸੇ ਨੇ ਲਿਮਟ ਲੁਮਟ ਲੈ ਚੱਕਣੀ ਹੈ, ਫਿਰ ਉਹ ਤੁਸੀਂ ਕਿਵੇਂ ਕਰਦੇ ਹੋ ਫਿਰ?
ਉਹ ਤਾਂ ਹੁਣ ਬੁਰਾ ਹਾਲ ਹੈ ਜੀ, ਸਾਡੇ ਕੋਈ ਨਹੀਂ ਮਿਲਦਾ ਕਿਤੇ ਜੀ।
ਨਹੀਂ ਮਿਲਦੀ।
ਫਿਰ ਜੇ ਔਖੇ ਟਾਈਮ ਤੇ ਕੋਈ ਪੈਸੇ ਦੀ ਲੋੜ ਪੈ ਜੇ ਫਿਰ
ਬਸ ਵਿਹਲੇ, ਪੈਸਾ ਕਦ ਮਿਲਣਾ?
ਠੱਗ ਟਕੋਰ ਕੇ ਲੱਭਣਾ।
ਕੋਈ ਗਵਰਨਮੈਂਟ ਤਾਂ ਦਿੰਦੀ ਨਹੀਂ ਤੇ ਭੈਣਾਂ ਭਰਾਵਾਂ ਕੋਲ ਭਾਵੇਂ ਠੱਗ ਬਣ ਲਈਏ ਤੇ ਚਾਰ ਦਿਨ ਟਾਈਮ ਪਾਸ ਕਰ ਲਈਏ।
ਰਿਸ਼ਤੇਦਾਰੀ ਚੋਂ ਮੰਗ ਲਿਆ, ਮੰਗ ਲਿਆ, ਨਹੀਂ ਤੇ ਫਿਰ
ਹਾਂ, ਕੋਈ ਨਹੀਂ ਮਿਲਦਾ ਕਿਤੇ ਜੀ।
ਰਿਸ਼ਤੇਦਾਰ ਕਹਿੰਦੇ ਨੇ ਕੁਛ ਕਿੱਥੋਂ ਦਿਓ ਦੇ।
ਉਹ ਪੰਜ ਲੱਖ ਵਾਲਾ ਤੈਨੂੰ ਵੀ ਨਹੀਂ ਮਿਲਦੀ।
ਹਾਂ, ਉਹ ਵੀ ਉਹ ਵੀ ਪੁੱਛਦੇ ਨੇ ਤੁਹਾਨੂੰ ਵੀ ਤੁਸੀਂ ਵਾਪਸ ਕਿੱਥੋਂ ਕਰੋਗੇ ਜੇ ਤੁਹਾਨੂੰ ਦੇ ਤੇ।
ਹਾਂ ਹਾਂਜੀ ਹਾਂਜੀ, ਪੈਸਾ ਹੈ ਕੋਈ ਨਹੀਂ ਕੋਲ ਤੁਹਾਡੇ, ਜ਼ਮੀਨ ਕੱਚੀ ਹੈ।
ਹਾਂ,
ਪੱਕੀ ਜ਼ਮੀਨ ਹੋਵੇ ਤੇ ਬੰਦਾ ਨੰਬਰ ਦੇ ਕੇ ਤੇ ਕੋਈ ਆਦਾ ਪੈਸਾ ਕਰ ਸਕਦਾ ਇਕੱਠਾ।
ਗੱਲ ਠੀਕ ਹੈ ਤੁਹਾਡੀ।
ਹਾਂਜੀ।
ਤਾਂ ਇਹਨਾਂ ਪਿੰਡਾਂ ਦੇ ਵਿੱਚ ਤੁਸੀਂ ਇਹ ਸਥਿਤੀ ਦੇਖ ਲਓ ਕਿ ਕਿਸਾਨਾਂ ਦੇ ਨਾਂ ਤੇ ਜ਼ਮੀਨ ਤੱਕ ਦੀ ਰਜਿਸਟਰੀ ਨਹੀਂ ਹੈ। ਦਸ ਪਰਸੈਂਟ ਕਿਸਾਨਾਂ ਦੀ ਉਹ ਕਹਿੰਦੇ ਕਿ ਕਿਸੇ ਵੇਲੇ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਦੇ ਵਿੱਚ ਹੋਈ ਸੀ, ਉਸ ਤੋਂ ਬਾਅਦ ਜ਼ਾਰਾ ਕਰਕੇ ਜਿਹੜੇ ਕਿਸਾਨ ਨੇ ਉਹਨਾਂ ਦੀ ਨਾਂ ਦੇ ਉੱਤੇ ਜ਼ਮੀਨ ਦੀ ਰਜਿਸਟਰੀ ਨਹੀਂ ਹੈ। ਤਾਂ ਜਿਵੇਂ ਆਮ ਅਸੀਂ Punjab 'ਚ ਵੇਖਦੇ ਹਾਂ ਕਿ ਥੋੜ੍ਹੀ ਬਹੁਤੀ ਜ਼ਮੀਨ ਹੈ ਤੁਹਾਡੇ ਕੋਲ, ਤੁਹਾਨੂੰ ਬੈਂਕ ਦੇ ਵਿੱਚ ਤੁਹਾਡੀ ਲਿਮਟ ਬਣ ਜਾਂਦੀ ਹੈ, ਔਖੇ ਵੇਲੇ 'ਚ ਤੁਸੀਂ ਜਾ ਕੇ ਉਹ ਤੇ ਸਿਰ ਤੇ ਤੁਸੀਂ ਪੈਸੇ ਚੱਕ ਲਓ। ਤਾਂ ਇਸ ਇਲਾਕੇ 'ਚ ਕਿਉਂਕਿ ਬਾਰਡਰ ਦਾ ਇਲਾਕਾ ਹੈ, ਕਿਸਾਨਾਂ ਦੀ ਜ਼ਮੀਨ ਦੀ ਰਜਿਸਟਰੀ ਵੀ ਉਹਨਾਂ ਦੇ ਨਾਂ ਦੇ ਉੱਤੇ ਨਹੀਂ ਹੋਈ ਹੈ। ਇਹ ਇੱਕ ਬਹੁਤ ਵੱਡੀ ਜਿਹੜੀ ਇੱਥੇ, ਕਿਉਂਕਿ ਲੋਕਾਂ ਦੀ ਜ਼ਿੰਦਗੀ ਜਿਹੜੀ ਜ਼ਿਆਦਾਤਰ ਤੇ ਆਰਥਿਕਤਾ ਜਿਹੜੀ ਹੈ ਲੋਕਾਂ ਦੀ, ਉਹ ਖੇਤੀਬਾੜੀ ਤੇ ਹੀ ਨਿਰਭਰ ਕਰਦੀ ਹੈ। ਤਾਂ ਇੱਥੇ ਉਹਦੇ ਜਿਹੜੇ ਸਥਾਨਕ ਲੋਕ ਉਹਨਾਂ ਨੇ ਦੱਸਿਆ ਕਿ ਉਹ ਜਿਹੜੀ ਸਥਿਤੀ ਹੈ ਆਰਥਿਕ ਤੌਰ ਦੇ ਉੱਤੇ, ਉਹ ਹਾਲੇ ਵੀ ਉਹਨਾਂ ਦੀ ਪਹਿਲਾਂ ਵਰਗੀ ਬਣੀ ਹੋਈ ਹੈ। ਬਾਕੀ ਜਿਹੜੀਆਂ ਚੀਜ਼ਾਂ ਨੇ, ਬੇਰੁਜ਼ਗਾਰੀ ਜਾਂ ਨਸ਼ਾ, ਉਹ ਤਾਂ ਬਾਰਡਰ ਦੇ ਏਰੀਏ ਕਰਕੇ ਜ਼ਾਹਰ ਤੌਰ ਦੇ ਉੱਤੇ ਜਿਹੜਾ ਹੈ ਉਹ ਬਰਕਰਾਰ ਹੈ। ਤੇ ਕੁਝ ਹੋਰ ਪਿੰਡਾਂ 'ਚ ਜਾਵਾਂਗੇ, ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਤੇ ਸਰਹੱਦੀ ਹਲਕੇ Firozpur ਦੀਆਂ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਪਿਛਲੇ ਸਾਲ ਜਦੋਂ ਹੜ੍ਹ ਆਏ ਸੀ ਤਾਂ ਇੱਕ ਬਹੁਤ ਵੱਡੀ ਮਾਰ ਇਸ ਇਲਾਕੇ ਨੇ ਝੱਲੀ ਸੀ। ਇਸ ਵੇਲੇ ਅਸੀਂ ਤੁਹਾਨੂੰ ਤਸਵੀਰ ਵਿਖਾਵਾਂਗੇ, ਪਿੰਡ ਗੱਟੀ ਰਾਜੋਕੇ ਦੇ ਨਜ਼ਦੀਕ ਦੀ ਇਹ ਤਸਵੀਰ ਹੈ। ਇਹ ਜਿਹੜਾ ਇੱਕ ਛੋਟਾ ਹਿੱਸਾ ਤੁਸੀਂ ਕਹਿ ਸਕਦੇ ਹੋ ਸਤਲੁਜ ਦਰਿਆ ਦਾ ਇੱਕ ਫੇਟ ਹੈ, ਸਤਲੁਜ ਦਰਿਆ ਦੀ ਜੋ ਨਿਕਲ ਕੇ ਆਉਂਦੀ ਹੈ, ਮੁੱਖ ਦਰਿਆ ਪਰਲੇ ਪਾਸੇ ਹੈ। ਤੇ ਇਹ ਜਿਹੜੀਆਂ ਸਾਹਮਣੇ ਤਸਵੀਰਾਂ ਨੇ, ਇਹ ਮੰਜ਼ਰ ਉਸ ਤਬਾਹੀ ਨੂੰ ਬਿਆਨ ਕਰਦਾ ਜਿਹੜਾ ਉਸ ਵੇਲੇ ਇੱਥੋਂ ਦੇ ਲੋਕਾਂ ਨੇ ਝੱਲਿਆ। ਹਾਲਾਤ ਇਹ ਵੀ ਸੀ ਕਿ ਲੋਕਾਂ ਦਾ ਆਉਣਾ ਜਾਣਾ ਤੱਕ ਜਿਹੜਾ ਮੁਹਾਲ ਹੋ ਚੁੱਕਿਆ ਸੀ। ਸਾਡੇ ਸਹਿਯੋਗੀ ਸੰਨੀ ਚੋਪੜਾ ਨੇ ਉਸ ਵੇਲੇ ਸਾਰਾ ਕੁਝ ਜਿਹੜਾ ਇਸ ਨੂੰ ਕਵਰ ਕੀਤਾ ਸੀ ਸਾਡੇ ਨਾਲ ਵੀ। ਸੰਨੀ, ਕੀ ਕੁਝ ਸਥਿਤੀ ਸੀ ਉਸ ਵੇਲੇ ਤੇ ਤੁਸੀਂ ਕੋਈ ਹੁਣ ਹਾਲਾਤਾਂ 'ਚ ਕੋਈ ਤਬਦੀਲੀ ਦੇਖ ਰਹੇ ਹੋ?
ਅ, ਬਿਲਕੁਲ ਕੁਲਵਿੰਦਰ, ਜੇ ਦੇਖਿਆ ਜਾਵੇ ਤਾਂ ਇਹ ਜਿਹੜਾ ਹੁਸੈਨੀਵਾਲਾ ਬਾਰਡਰ ਦੇ ਨਾਲ ਜਿਹੜਾ ਇਲਾਕਾ ਹੈਗਾ ਹੈ, ਕਿਉਂਕਿ ਗੱਟੀ ਰਾਜੋ ਕੇ ਇਹ ਪਿੰਡ ਹੈ ਜਿਹੜੀ ਇਹ ਜਿੱਥੇ ਆਪਾਂ ਖੜੇ ਹੋਏ ਆ। ਇਸ ਤੋਂ ਪਹਿਲੇ ਵੀ ਇੱਕ ਪੁਲ ਹੈਗਾ ਸੀ, ਉਦੋਂ ਜਦੋਂ ਪਾਣੀ ਆਇਆ ਹੈਗਾ ਸੀਗਾ ਤਾਂ ਉਦੋਂ ਉਹ ਵੀ ਪੁਲ ਰੁੜ ਗਿਆ ਹੈਗਾ ਸੀ, ਤਾਂ ਇਸ ਦਾ ਅਗਲਾ ਹਿੱਸਾ ਜਿਹੜਾ ਪਾਣੀ ਦੇ ਵਿੱਚ ਰੁੜ ਗਿਆ ਸੀ। ਜਿਹੜਾ ਚੀਜ਼ਾਂ ਆਪਾਂ ਦੇਖ ਰਹੇ ਹੈਗੇ ਆ, ਇਹ ਅੱਜ ਵੀ ਹੱਲੇ ਵੀ ਉਵੇਂ ਦੀ ਉਵੇਂ ਖੜੀਆਂ, ਕਿਉਂਕਿ ਜਦੋਂ ਪਾਣੀ ਆਇਆ ਪਾਣੀ ਦਾ ਵਹਾਅ ਇੰਨਾ ਤੇਜ਼ ਹੈਗਾ ਸੀ, ਕਿਉਂਕਿ ਪਾਣੀ ਪਾਕਿਸਤਾਨ ਵਾਲੇ ਸਾਈਡ ਤੋਂ ਵੀ ਜਿਹੜਾ ਬੰਨ ਟੁੱਟ ਕੇ ਪਾਣੀ ਜਿਹੜਾ ਇੱਧਰ ਨੂੰ ਆ ਗਿਆ, ਤਾਂ ਪਾਣੀ ਇਹ ਜਿਹੜਾ ਫੇਟ ਆ ਸਤਲੁਜ ਦਰਿਆ ਦੇ ਵਿੱਚੋਂ ਹੀ ਜਿਹੜੀ ਹੈ ਉਹ ਨਿਕਲਦੀ ਹੈਗੀ ਹੈ ਤੇ ਘੁੰਮਦੀ ਹੈਗੀ ਹੈ, ਤੇ ਇਸ ਦੇ ਵਿੱਚ ਪਾਣੀ ਦਾ ਲੈਵਲ
ਇਹ ਜਿਹੜੀਆਂ ਸਲੈਬਾਂ ਸੀ, ਇਹ ਕੋਈ ਲਾਂਘਾ ਸੀ ਜਾਂ ਕੀ ਸੀ, ਇਹਦੇ ਨਾਲ ਕੀ ਕੀਤਾ?
ਇਹ ਹਾਂ, ਇਹ ਜਿਹੜਾ ਇਸ ਪਾਸੇ ਜਿਹੜਾ ਲਾਂਘਾ ਬਣਾਇਆ ਹੋਇਆ ਸੀਗਾ, ਪਰ ਇਸ ਦੇ ਉੱਪਰ ਜਿਹੜੀ ਆ ਇਹਨੂੰ ਤਾਂ ਕਿ ਪਾਣੀ ਦੂਜੇ ਪਾਸੇ ਨਾ ਜਾਵੇ, ਉਸ ਨੂੰ ਬਚਾਉਣ ਵਾਸਤੇ ਜਿਹੜਾ ਇੱਥੇ ਪੱਥਰ ਹੈਗੇ ਸੀਗੇ।
ਹੂੰ ਹੂੰ
ਇੱਥੇ ਜੇ ਗੱਲ ਕਰੀਏ ਤਾਂ ਦੂਜੀਆਂ ਨੋਚਾਂ ਵੀ ਬਣਾਈਆਂ ਹੋਈਆਂ ਸੀਗੀਆਂ, ਤਾਂ ਬਣਾਇਆ ਸੀਗਾ ਸਾਰਾ। ਤਾਂ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਨਿਸ਼ਾਨ ਜਿਹੜੇ ਨੇ ਉਹ ਅੱਜ ਵੀ ਨੇ, ਕਿਉਂਕਿ ਪਾਣੀ ਇੰਨਾ ਕੁ ਜ਼ਿਆਦਾ ਸੀਗਾ, ਇਹ ਸਾਰੇ ਖੇਤਾਂ ਤੋਂ ਪਾਣੀ ਲੰਘ ਗਿਆ ਹੈਗਾ ਸੀਗਾ। ਕਈ ਦੁਕਾਨਾਂ ਜਿਨ੍ਹਾਂ ਨੇ ਨਵੀਆਂ ਬਣਾਈਆਂ ਸੀ ਉਹਨਾਂ ਦੀ ਦੁਕਾਨਾਂ ਢਹਿ ਗਈਆਂ ਹੈਗੀਆਂ ਸੀ, ਘਰ ਸੀਗੇ ਜਿਹੜੇ ਘਰ ਢਹਿ ਗਏ ਹੈਗੇ ਸੀਗੇ, ਰਸਤੇ ਸੀਗੇ ਰਸਤੇ ਢਹਿ ਗਏ ਹੈਗੇ।
ਜਿਹੜੇ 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 ਦੋਵੇਂ ਪਾਸੇ ਦੇ ਇਲਾਕੇ ਘਰ ਸੀਗੇ, ਉੱਥੇ ਪਾਣੀ ਪਹੁੰਚ ਗਿਆ ਸੀ।
ਆ ਬਿਲਕੁਲ, ਇਹ ਦੋਵਾਂ ਸਾਈਡਾਂ ਦੇ ਉੱਪਰ ਪਾਣੀ ਸੀ, ਕਿਉਂਕਿ ਕੁਲਵਿੰਦਰ ਜਦੋਂ ਦੇਖੀਏ ਜਿੱਥੇ ਗੱਟੇ ਲੱਗੇ ਹੋਏ ਨੇ, ਇਹ ਫੇਟ ਜਿਹੜੀ ਇੱਥੋਂ ਟੁੱਟ ਕੇ ਜਿਹੜਾ ਪਾਣੀ ਇੱਧਰ ਨੂੰ ਨਿਕਲ ਗਿਆ, ਇਹਨਾਂ ਨੇ ਵਹਾਅ ਹੀ ਜਿਹੜਾ ਦੋਵੇਂ ਪਾਸੇ ਬਣਾ ਲਿਆ ਆਪਣਾ।
ਹੂੰ ਹੂੰ ਹੂੰ
ਲੋਕ ਸਿਰਫ ਇਸ ਰਸਤੇ ਤੋਂ ਹੀ ਜਾਂਦੇ ਹੈਗੇ ਸੀਗੇ, ਤਾਂ ਕਿਸ਼ਤੀਆਂ ਦੇ ਜ਼ਰੀਏ ਇੱਕ ਥਾਂ ਤੇ ਦੂਜੇ ਥਾਂ ਤੇ ਜਾਂਦੇ ਸੀ। ਇੱਥੋਂ ਜਿਹੜਾ ਮੋਟਰਸਾਈਕਲ, ਇਹ ਜਿਹੜਾ ਅਗਲਾ ਹਿੱਸਾ ਹੈਗਾ ਇਹ ਤਾਂ ਇੱਥੋਂ ਉਤਰ ਹੀ ਗਿਆ ਸੀ। ਲੋਕਾਂ ਨੇ ਇੱਥੇ ਮਿੱਟੀ ਪਾ ਕੇ ਇੱਥੇ ਜਿਹੜਾ ਕੰਮ ਕੀਤਾ ਹੈਗਾ। ਹਾਲਾਂਕਿ ਹੱਲੇ ਵੀ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨੂੰ ਬੰਨ ਲੈਣਾ ਚਾਹੀਦਾ ਹੈਗਾ, ਇਸ ਨੂੰ ਠੀਕ ਕਰ ਲੈਣਾ ਚਾਹੀਦਾ, ਮਿੱਟੀ ਪਵਾ ਲੈਣੀ ਚਾਹੀਦੀ ਹੈਗੀ ਹੈ, ਨਹੀਂ ਤਾਂ ਕਿਉਂਕਿ ਆਉਣ ਵਾਲੇ ਸਮੇਂ 'ਚ ਕੁਲਵਿੰਦਰ ਪਾਣੀ ਫਿਰ ਜਿਹੜਾ ਉੱਤੇ ਬਾਰਿਸ਼ਾਂ ਪਹਾੜੀ ਇਲਾਕਿਆਂ ਦੇ ਵਿੱਚ ਹੋਊਗਾ ਤਾਂ ਸਤਲੁਜ ਦਰਿਆ ਦੇ ਵਿੱਚ ਪਾਣੀ ਆਏਗਾ, ਤਾਂ ਫਿਰ ਜਦੋਂ ਪਾਣੀ ਹਾਂ ਮੁੜ ਤੋਂ ਜਿਹੜੀ ਸਥਿਤੀ ਪਹਿਲੇ ਹੈਗੀ ਸੀ ਉਦੋਂ ਵੀ ਹੋ ਸਕਦੀ ਹੈ।
ਹੂੰ ਮੁੜ ਤੋਂ ਪਹਿਲਾਂ ਵਾਲੀ ਸਥਿਤੀ ਹੋ ਸਕਦੀ। ਹੂੰ
ਇੱਥੋਂ ਦੇ ਪਿੰਡ ਵਾਸੀ ਕਾਫੀ ਪਰੇਸ਼ਾਨ ਹੋਏ ਸੀ, ਬੜੀ ਦਿੱਕਤਾਂ ਦੇ ਵਿੱਚ ਆਪਣਾ ਪਰਿਵਾਰ ਲੈ ਕੇ ਇੱਧਰੋਂ ਗਏ ਸੀ।
ਅੱਛਾ, ਰੇਤਾ ਦੇਖੋ, ਰੇਤਾ ਦੇਖੋ, ਰੇਤਾ ਉਰੇ ਵੀ ਨਜ਼ਰ ਆ ਰਿਹਾ। ਹਾਲੇ ਇਹ ਸਾਰਾ ਰੇਤਾ ਜਿਹੜਾ ਉਸ ਵੇਲੇ ਇਕੱਠਾ ਹੋਇਆ ਸੀ, ਇਹ ਤਾਂ ਸ਼ਾਇਦ ਥੋੜਾ ਬਹੁਤਾ ਲੱਗਦਾ ਲੋਕਾਂ ਨੇ ਸੁਧਾਰ ਲਿਆ ਹੋਵੇ। ਉਹ ਸਾਹਮਣੇ ਘਰ ਇੱਕ ਨਜ਼ਰ ਆ ਰਿਹਾ ਸੀ, ਨਹੀਂ ਉਹ ਪੂਰੀ ਤਰ੍ਹਾਂ ਟੁੱਟਿਆ ਹੋਇਆ ਜਿਹੜਾ ਘਰ।
ਬਿਲਕੁਲ ਕੁਲਵਿੰਦਰ, ਜਿਹੜਾ ਉਹ ਘਰ ਆ ਭਖੜੇ ਦੇ ਵਿੱਚ ਪੈਂਦਾ ਹੈਗਾ।
ਅੱਛਾ
ਇਹ ਭਖੜੇ ਦੇ ਵਿੱਚ ਇਹੋ ਜਿਹੇ ਹਾਲਾਤ ਬਣ ਗਏ ਕਿ ਜਿਹੜੇ ਲੋਕਾਂ ਨੇ ਜ਼ਮੀਨਾਂ ਦੇ ਵਿੱਚ ਖੇਤੀ ਕਰਦੇ ਸੀਗੇ, ਉੱਥੇ ਅੱਜ ਇਹ ਰੇਤ ਨਜ਼ਰ ਆਉਂਦੀ ਹੈਗੀ ਹੈ, ਰੇਤ ਨਜ਼ਰ ਆਉਂਦੀ ਹੈ ਲੋਕਾਂ ਦੀ, ਅੱਜ ਤੱਕ ਉਹ ਜ਼ਮੀਨਾਂ ਹੀ ਜਿਹੜੀਆਂ ਨਹੀਂ ਬਣ ਸਕੀਆਂ ਹੈਗੀਆਂ। ਉਹ ਜਿਹੜਾ ਘਰ ਤੁਸੀਂ ਦੇਖ ਰਹੇ ਹੈਗੇ ਹੋ, ਇਹ ਘਰ ਦੇ ਵਿੱਚ ਜਦੋਂ ਅਸੀਂ ਗਏ, ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਉਹ ਸਾਰਾ ਘਰ ਹੀ ਜਿਹੜਾ ਉਹ ਟੁੱਟ ਗਿਆ। ਸਿਰਫ ਦੋ ਕਮਰੇ ਜਿਹੜੇ ਨੇ, ਉਸ ਦੋ ਕਮਰਿਆਂ ਦੇ ਵਿੱਚ ਵੀ ਤਰੇੜਾਂ ਨੇ, ਪਰ ਸਾਰਾ ਘਰ ਉਹ ਟੁੱਟ ਗਿਆ। ਕਾਫੀ ਮਰਲੇ ਥਾਂ ਹੈਗੀ ਸੀਗੀ। ਆ ਮਾਤਾ ਜੀ ਨਾਲ ਤੁਸੀਂ ਗੱਲ ਕਰਕੇ ਪੁੱਛੋ ਕਿ ਉਹ
ਮਾਤਾ ਜੀ, ਤੁਸੀਂ ਇੱਥੋਂ ਦੇ ਹੀ ਰਹਿਣ ਵਾਲੇ ਹੋ ਜੀ? ਉਹ ਤੁਹਾਡਾ ਘਰ ਹੈ?
ਹਾਂ,
ਅੱਛਾ, ਹੜ੍ਹ ਕਰਕੇ ਤੁਹਾਡਾ ਘਰ ਉਹ ਨੁਕਸਾਨਿਆ ਗਿਆ ਸੀ।
ਨੁਕਸਾਨ ਬਹੁਤ ਹੋ ਗਿਆ, ਉਹ ਕੋਈ ਚੀਜ਼ ਹੀ ਨਹੀਂ ਸਾਡੀ ਬਚੀ, ਸਭ ਲੁੜ ਲੁੜ ਗਈ, ਦਾਣੇ ਦਾਣੇ ਲੁੜ ਗਏ, ਸਾਰਾ ਕੁਝ ਲੁੜ ਗਿਆ ਸੀਗਾ।
ਅੱਛਾ ਜੀ, ਸਾਰਾ ਰੁੜ ਗਿਆ ਉਹਦੇ ਵਿੱਚ। ਅੱਛਾ,
ਬੱਚੇ ਬਚਾ ਕੇ ਅਸੀਂ ਇੱਥੇ ਆ ਗਏ ਸੀਗੇ।
ਤੇ ਤੁਹਾਨੂੰ ਕੁਛ ਉਹ ਤੋਂ ਬਾਅਦ ਕਿਸੇ ਨੇ ਕੋਈ ਪੁੱਛਿਆ?
ਕੁਛ ਵੀ ਨਹੀਂ ਤਾਂ ਪੁੱਛਿਆ ਹੀ ਨਹੀਂ, ਆਉਂਦੇ ਹੀ ਨਹੀਂ ਹੈਗੇ ਨੇ, ਕੋਈ ਨਹੀਂ ਸਾਡੇ ਬਣੇ ਆਇਆ।
ਕੋਈ ਨਹੀਂ ਆਇਆ ਤੁਹਾਡੇ ਕੋਲ?
ਹਾਂ।
ਤੇ ਤੁਹਾਡਾ ਘਰ ਹਾਲੇ ਵੀ ਟੁੱਟਿਆ ਹੋਇਆ ਉਹ।
ਅਜੇ ਸਾਰਾ ਜਾ ਕੇ ਵੇਖ ਲਓ, ਆਹ ਜਿਹੜੇ ਖੜੇ ਨਾ ਇਹ ਵੀ ਸਾਰੇ ਚੀਰ ਪਏ ਖੜੇ, ਕੋਈ ਚੀਜ਼ ਨਹੀਂ ਸਾਡੀ ਬਚੀ।
ਕਿੰਨੇ ਕੁ ਜੀ ਹੈ ਤੁਹਾਡੇ ਘਰ 'ਚ?
ਅਸੀਂ ਘਰ 'ਚ ਅੱਠ ਜੀ ਆਏ।
ਅੱਛਾ, ਫਿਰ ਉਦੋਂ ਜਦੋਂ ਹੜ੍ਹ ਆਏ ਸੀ ਫਿਰ ਕਿਵੇਂ ਕੌਣ ਕੌਣ ਰਿਹਾ ਘਰੇ?
ਤੇ ਘਰੇ ਕੱਲਾ ਨਾ ਦਾ ਡੈਡੀ ਰਿਹਾ ਸੀ, ਸਾਨੂੰ ਕੱਢ ਕੇ ਲੈ ਗਏ ਸੀ।
ਬਾਕੀ ਰਿਸ਼ਤੇਦਾਰੀ ਭੇਜ ਬਾਹਰ ਭੇਜੇ?
ਕੱਲਾ ਹੋ ਰਿਹਾ ਸੀਗਾ, ਬੰਨ ਦੇ ਉੱਤੇ ਬੈਠਾ ਰਿਹਾ, ਜਗ੍ਹਾ ਵੀ ਨਹੀਂ ਰਹਿ ਗਈ ਰਹਿਣ ਨੂੰ, ਪਸ਼ੂ ਵੀ ਲੁੜ ਗਏ ਸੀਗੇ।
ਨਹੀਂ, ਉਦੋਂ ਤੁਸੀਂ ਦੱਸੋਗੇ ਹੋਇਆ ਕੀ ਸੀਗਾ? ਤੁਹਾਨੂੰ ਪ- ਪਾਣੀ ਦਾ ਕੁਝ ਪਤਾ ਨਹੀਂ ਸੀ ਪਹਿਲਾਂ, ਕਿੱਦਾਂ ਟੁੱਟਿਆ ਤੁਹਾਡਾ?
ਪਹਿਲਾਂ ਨਹੀਂ ਪਤਾ ਸੀਗਾ, ਬਾਅਦ ਵਿੱਚ ਅਸੀਂ ਜਦੋਂ ਰਾਤ ਨੂੰ ਪਾਣੀ ਆਇਆ ਤੇ ਫਿਰ ਰਾਤ ਨੂੰ ਸਾਨੂੰ ਕੱਢ ਲਗਾਏ, ਸਵੇਰੇ ਸਾਰਾ ਹੀ ਟੁੱਟ ਗਿਆ, ਥੱਲੇ ਪਾਣੀ ਪੈ ਗਿਆ। ਦੋ ਵਾਰ ਆਏ, ਦੋ ਵਾਰੇ ਟੁੱਟ ਗਿਆ ਸੀ।
ਤੇ ਤੁਸੀਂ ਕੀ ਖੇਤੀਬਾੜੀ ਕਰਦੇ ਹੋ?
ਹਾਂ, ਮਾੜੀ ਮੋਟੀ ਖੇਤੀ ਥੋੜੀ ਜਿਹੀ ਹੈਗੀ, ਇੱਥੇ ਜਗ੍ਹਾ ਲਈ, ਇਹਦੇ ਚ ਅਸੀਂ ਗਹਿਣੇ ਕੁਰਾ ਕੇ ਵੇਚ ਦਿੱਤੀ।
ਅੱਛਾ ਜੀ।
ਹੁਣ ਪੱਲੇ ਸਾਡੇ ਕੱਖ ਹੀ ਕੋਈ ਨੀ ਰਹਿ ਗਿਆ।
ਤੁਹਾਨੂੰ ਕਿਸੇ ਨੇ ਨਹੀਂ ਪੁੱਛਿਆ, ਨਾ ਕੋਈ ਲੀਡਰ ਆਇਆ?
ਨਾ ਨਾ, ਕੋਈ ਨਹੀਂ ਆਇਆ, ਕੋਈ ਵੀ ਨਹੀਂ ਸਾਨੂੰ ਪੁੱਛਣ ਆਇਆ।
ਅੱਛਾ ਜੀ।
ਹਾਂ, ਕੋਈ ਵੀ ਨਹੀਂ ਆਇਆ ਸਾਡੇ ਬੂਹੇ ਤੇ। ਦੇਖ ਅੱਖਾਂ ਤੋਂ ਹੈਗਾ ਤੇ ਹੱਥ ਤੋਂ ਪੈਰ ਤੋਂ ਹੈਗਾ, ਬਸ ਇੰਨਾ ਕੁ ਹੈਗਾ ਸਾਡੇ ਕੋਲ।
ਫਿਰ ਤੁਹਾਡੀਆਂ ਜਿਹੜੀਆਂ ਜ਼ਮੀਨਾਂ ਤੇ ਰੇਤਾ ਰੂਤਾ ਭਰਿਆ ਉਹਦਾ ਉਹ
ਰੇਤਾ ਸਾਰਾ ਇਹੀ ਸੀਗਾ, ਸਰ ਤੋੜ ਰੇਤਾ ਹੀ ਰੇਤਾ ਹੈਗਾ।
ਹੂੰ। ਹੁਣ ਬਿਜਾਈ ਬਜੂਈ ਹੋ ਜਾਂਦੀ ਹੈ ਦੁਬਾਰੇ?
ਜੇ ਬਜਾਈ ਮਾੜੀ ਮੋਟੀ ਕੀਤੀ, ਕਣਕ ਥੋੜੀ ਜਿਹੀ ਚੱਕੀ ਖਾਣ ਨੂੰ, ਦੂਜੀ ਕਣਕ ਤਾਂ ਸਾਰੀ ਲੁੜ ਗਈ ਸੀਗੀ। ਤੇਰੇ ਮੇਰੇ ਕੋਲ ਲੈ ਤੇ ਟਾਈਮ ਪਾਸ ਕੀਤਾ, ਝੋਨਾ ਵੀ ਨਹੀਂ ਬਚਿਆ।
ਅੱਛਾ, ਬੰ- ਘਰ ਘਰ ਬੜੀ ਮਿਹਨਤ ਨਾਲ ਬਣਾਉਂਦਾ ਬੰਦਾ ਕਈ ਸਾਲ ਹੈ।
ਬੜਾ ਹੀ ਔਖਾ ਬਣਾਇਆ ਸੀ।
ਹੁਣ ਤੁਹਾਨੂੰ ਕਿਆ ਲੱਗਦਾ ਟੁੱਟ ਗਿਆ ਵੀ ਤੁਸੀਂ ਦੁਬਾਰੇ ਕਿੰਨੇ ਕੁ- ਕਿੰਨਾ ਕੁ ਟਾਈਮ ਲੱਗ ਜੂ ਜੇ ਤੁਸੀਂ ਠੀਕ ਕਰ?
ਟਾਈਮ ਲੱਗੂਗਾ ਗਾ, ਰੁਪਈਆ ਹੋਵੇ, ਪੈਸਾ ਹੋਵੇ, ਕੁਝ ਹੋਵੇ ਤਾਂ ਫਿਰ ਫਿਰ ਅਸੀਂ ਕਰ ਸਕਨੇ ਹਾਂ, ਹੋਰ ਕੁਛ ਵੀ ਨਹੀਂ ਕਰ ਸਕਦੇ।
ਕੋਈ ਨੌਕਰੀ ਕਰਦਾ ਪਰਿਵਾਰ 'ਚ ਬੱਚਾ?
ਨਹੀਂ, ਕੋਈ ਵੀ ਨਹੀਂ ਕਰਦਾ। ਤੈਨੂੰ ਇੱਕ ਤਾਂ ਅੱਖਾਂ ਤੋਂ ਹੈਗਾ ਤੇ ਇੱਕ ਬਾਂਹ ਤੇ ਬਾਂਹ ਲੱਤ ਹੈਗੀ ਸੀ, ਉਹ ਕੰਮ ਨਹੀਂ ਵੇਖ ਮੇਰੇ ਘਰ ਵਾਲਾ ਊਂਝ ਹੀ ਹੈਗਾ।
ਅੱਛਾ, ਬੱਚੇ ਅੱਖਾਂ ਤੋਂ ਵੀ ਪ੍ਰੋਬਲਮ ਬੱਚੇ?
ਹਾਂ, ਅੱਖਾਂ ਤੋਂ ਹੈਗੀ ਹੈ, ਵੀ ਘੱਟ ਦਿਸਦਾ ਸੀ।
ਅੱਛਾ। ਤੇ ਤੁਹਾਡੇ ਪਰਿਵਾਰ 'ਚ ਫਿਰ ਕ- ਕੀ ਖੇਤੀਬਾੜੀ ਦੇ ਕੰਮ ਕਰਦੇ? ਕਿੰਨੀ ਕੁ ਛੋਟ ਕਿੰਨੀ ਕੁ ਜ਼ਮੀਨ ਹੈ ਤੁਹਾਡੇ ਕੋਲ?
ਤਦ ਹੈਗੀ ਦੋ ਕਿੱਲੇ।
ਦੋ ਕਿੱਲੇ।
ਹਾਂ, ਦੋ ਕਿੱਲੇ ਚ ਇੱਕ ਕਿੱਲਾ ਵੇਚ ਕੇ ਹੱਥਾਂ ਜਗ੍ਹਾ ਲੈ ਲਈ ਸੀ ਵੀ ਚਲੋ ਬੱਚੇ ਬਹਿ ਜਾਣਗੇ, ਉਹ ਗੱਲ ਨਾ ਬਣੀ, ਉਹ ਡਿੱਗ ਪਏ।
ਅੱਛਾ, ਦੋ ਕਿੱਲੇ ਚੋਂ ਵੀ ਇੱਕ ਕਿੱਲਾ ਵੇਚਤਾ ਜਗ੍ਹਾ ਬਣਾਉਣ ਲਈ, ਜਗ੍ਹਾ ਪਾਉਣ ਲਈ,
ਇੱਕ ਕਿੱਲਾ ਵੇਚ, ਹਾਂ, ਜਗ੍ਹਾ ਹੁਣ ਇੱਕ ਕਿੱਲਾ ਰਹਿ ਗਿਆ ਬਸ। ਹੋਰ ਕੋ ਬਸ ਇੱਕ ਚ ਗੁਜ਼ਾਰਾ ਕੀਤਾ ਹੈ।
ਉਹਦੇ ਤੇ ਹੀ ਸਾਰਾ ਗੁਜ਼ਾਰਾ ਕਰਦੇ ਹੋ?
ਝੋਨਾ ਹੋਇਆ ਕੋ ਨਹੀਂ, ਫਿਰ ਤੇਰੇ ਮੈਂ ਕੋਲੋਂ ਵਾ ਵਾ ਮੰਗ ਮੁੰਗ ਤੇ ਮਸਾਂ ਟਾਈਮ ਪਾਸ ਕੀਤਾ। ਹਾਂ, ਹੋਰ ਕੁਛ ਹੀ ਨਹੀਂ ਸਾਡੇ ਕੋਲ ਹੈਗਾ।
ਤੁਸੀਂ ਸਥਿਤੀ ਦੇਖੋ ਜੀ, ਇਹ ਜਿਹੜਾ ਬਾਰਡਰ ਦਾ ਏਰੀਆ, ਕਿੱਡੀ ਵੱਡੀ ਮਾਰ ਪਈ ਸੀ ਹੜ੍ਹਾਂ ਦੀ, ਤੇ ਉਹ ਤੋਂ ਬਾਅਦ ਉਹ ਘਰ ਤੁਹਾਡੇ ਸਾਹਮਣੇ ਆ। ਉਹ ਪਹਿਲਾਂ ਵੀ ਅਸੀਂ ਕਈ ਵਾਰੀ ਤਸਵੀਰਾਂ ਉਹਦੀਆਂ ਵਿਖਾਈਆਂ ਘਰ ਦੀਆਂ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿਸੇ ਵੀ ਪ੍ਰਸ਼ਾਸਨ ਨੇ, ਕਿਸੇ ਇੱਥੇ ਕਿਸੇ ਮੰਤਰੀ ਨੇ, ਐਮਐਲਏ ਨੇ ਕਹਿ ਲਓ ਜਾਂ ਐਮਪੀ ਨੇ ਕਹਿ ਲਓ, ਕੋਈ ਆ ਕੇ ਪੁੱਛਿਆ ਨਹੀਂ।
ਕਿਸੇ ਨੇ ਕੁਛ ਕੀਤਾ ਨਾ, ਕਿਸੇ ਨੇ ਪੁੱਛਿਆ। ਕੋਈ ਆਉਂਦੇ ਸੀ, ਮਾੜਾ ਮੋਟਾ ਕਰਕੇ ਚਲੇ ਜਾਂਦੇ ਸੀ, ਕੋਈ ਵੀ ਨਹੀਂ ਸਾਨੂੰ ਗੱਲ ਸਾਡੀ ਸੁਣਦਾ ਸੀ। ਬੜੇ ਬੰਦੇ ਪਾਏ ਸੀ, ਗੱਲ ਹੀ ਨਹੀਂ ਸੁਣਦੇ ਸੀ।
ਤੁਸੀਂ ਵੋਟਾਂ ਵੋਟਾਂ ਪਾਉਣੀਆਂ ਇਸ ਵਾਰੀ? ਤੁਹਾਨੂੰ ਪਤਾ ਲੋਕ ਸਭਾ ਦੀਆਂ ਵੋਟਾਂ ਆਈਆਂ ਵਾ।
ਉਹ ਤਾਂ ਵੋਟ ਪਾਵਾਂਗੇ, ਸਾਨੂੰ ਮਦਦ ਕਰਨਗੇ ਤਾਂ ਵੋਟ ਪਾ ਦੇਵਾਂਗੇ, ਨਾ ਕੋਈ ਕਰੇਗਾ ਫਿਰ ਕਿੱਥੋਂ ਵੋਟਾਂ ਪਾਵਾਂਗੇ?
ਕੋਈ ਆਇਆ ਤੁਹਾਡੇ ਕੋਲ ਹੁਣ ਤੱਕ ਵੋਟ?
ਨਹੀਂ, ਅਜੇ ਨਹੀਂ ਸਾਡੇ ਤੱਕ ਕੋਈ ਨਹੀਂ ਆਇਆ।
ਫਿਰ ਤੁਸੀਂ ਪੁੱਛੋਗੇ ਉਹਨਾਂ ਨੂੰ ਵੀ ਸਾਡਾ ਘਰ ਬਣਾਉਂਗੇ, ਠੀਕ ਕਰਾਉਂਗੇ?
ਤੇ ਉਹ ਸਾਨੂੰ ਕਦੇ ਮਿਲੇ ਨਹੀਂ, ਅਸੀਂ ਆਏ ਵੀ ਨਹੀਂ ਇਸ ਪਾਸੇ।
ਅੱਛਾ ਜੀ।
ਹਾਂ, ਕੰਮ ਹੋਵੇ ਤਾਂ ਆ ਜਾ, ਨਹੀਂ ਤਾਂ ਘਰੇ ਬਹਿ ਜਾਵੀਦਾ।
ਫਿਰ ਤੁਸੀਂ ਹੁਣ ਵੋਟ ਤਾਂ ਪਾਣੀ ਹੋਏ ਕਿਸੇ ਨੂੰ, ਫਿਰ ਕਿਵੇਂ ਕਿਵੇਂ?
ਵੋਟ ਤਾਂ ਜਿੱਥੇ ਆਖੋ ਅਸੀਂ ਪਾਉਣ ਨੂੰ ਤਿਆਰ ਹੈ, ਸਾਡਾ ਕੰਮ ਹੱਲ ਕਰੋ। ਵੋਟ ਤਾਂ ਅਸੀਂ ਪਾਵਾਂਗੇ, ਅਸੀਂ ਰੱਖ ਕੇ ਕੀ ਕਰਨਾ?
ਹੂੰ।
ਵੋਟ ਤਾਂ ਅਸੀਂ ਪਾਵਾਂਗੇ, ਜਿਹਨੂੰ ਕਹੇ ਉਹਨੂੰ ਤਾਂ ਪਾ ਦੇਵਾਂਗੇ।
ਭਾਵੇਂ ਨੂੰ ਆਪ ਘੱਟ ਥੋੜ੍ਹੇ ਕਰਨਗੇ।
ਤਾਂ ਜੀ ਲੋਕ ਕਹਿ ਰਹੇ ਨੇ ਕਿ ਸਾਡਾ ਮਸਲਾ ਅਸਲੀ ਹੱਲ ਹੋਣਾ ਚਾਹੀਦਾ। ਬੜੀ ਵੱਡੀ ਗੱਲ ਹੈ ਕਿ ਇੱਕ ਤਾਂ ਤੁਹਾਡਾ ਬਾਰਡਰ ਦਾ ਏਰੀਆ, ਕੰਮ ਲੋਕਾਂ ਕੋਲ ਬਹੁਤਾ ਹੈ ਨਹੀਂ, ਰੁਜ਼ਗਾਰ ਨਹੀਂ ਹੈ, ਖੇਤੀਬਾੜੀ ਦਾ ਕੰਮ ਕਰਨੇ, ਜਿਵੇਂ ਮਾਤਾ ਜੀ ਨੇ ਦੱਸਿਆ ਕਿ ਦੋ ਕਿੱਲੇ ਜ਼ਮੀਨ ਸੀ, ਉਹ ਵੀ ਇੱਕ ਘਰ ਪਾਉਣ ਲਈ ਵਸਾਉਣ ਲਈ ਰੱਖਤੀ।
ਹੂੰ ਹੂੰ
ਤੇ ਮਤਲਬ ਬਾਰਡਰ ਦਾ ਹੋਣਾ ਤੁਹਾਡੇ ਲਈ ਵੀ ਇੱਕ ਸ਼ਰਾਪ ਹੈ, ਤੁਸੀਂ ਬਾਰਡਰ ਦੇ ਏਰੀਏ ਚੋਂ, ਕੋਈ ਤੁਹਾਨੂੰ ਪੁੱਛੂਗਾ ਨਹੀਂ ਆ ਕੇ।
ਬਿਲਕੁਲ, ਜਦੋਂ ਲੋਕਾਂ ਨਾਲ ਜਦੋਂ ਗੱਲਬਾਤ ਕਰਦੇ ਹੋ, ਇਹ ਗੱਲ ਸਾਫ਼ ਤੌਰ ਤੇ ਕਹਿੰਦੇ ਨੇ ਕਿ ਸਾਡੀ ਕੋਈ ਸਾਰ ਹੀ ਨਹੀਂ ਲੈਣ ਆਉਂਦਾ, ਉਹਨਾਂ ਤੇ ਜਾ ਕੇ ਨਹੀਂ ਦੇਖਦਾ। ਤੁਸੀਂ ਅਸੀਂ ਘਰ ਦੇ ਵਿੱਚ ਗਏ ਹਾਂ, ਅਸੀਂ ਘਰ ਦੇ ਹਾਲਾਤ ਦਿਖਾਏ ਨੇ, ਉਹ ਘਰ ਹੀ ਸਾਰਾ ਟੁੱਟ ਗਿਆ। ਉਹ ਮੋਟਰਾਂ ਜਿਹੜੀਆਂ ਖੇਤਾਂ ਦੇ ਵਿੱਚ ਲਗਾਈਆਂ, ਉਹ ਮੋਟਰਾਂ ਹੀ ਪਾਣੀ ਦੇ ਵਿੱਚ ਰੁੜ ਗਈਆਂ। ਤੁਹਾਨੂੰ ਇੱਕ ਹੋਰ ਹਾਲਾਤ ਦਿਖਾਣਾ ਕੁਲਵਿੰਦਰ, ਤੁਸੀਂ।
ਨਹੀਂ, ਹੈਰਾਨੀ ਵਾਲੀ ਗੱਲ ਹੈ, ਦੇਖੋ ਇੱਕ ਤਾਂ ਸੈਂਟਰ ਦੀ ਗਵਰਨਮੈਂਟ ਹੈ ਕਿ ਲੋਕਾਂ ਨੂੰ ਘਰ ਪਵਾ ਕੇ ਦੇ ਰਹੇ ਸੀ, ਹੈ ਨਾ, ਕੇਂਦਰ ਸਰਕਾਰ ਇਹ ਕਹਿੰਦੀ ਹੈ, ਐਮਪੀ ਦਾ ਆਪਦਾ ਫੰਡ ਹੁੰਦਾ, ਸਟੇਟ ਦੀ ਆਪਣੀ ਸਰਕਾਰ ਹੈ, ਤੁਹਾਡਾ ਹਲਕੇ ਦਾ ਐਮਐਲਏ ਹੈਗਾ, ਮਤਲਬ ਕਿਸੇ ਨੂੰ ਧਿਆਨ ਨਹੀਂ ਆਇਆ ਕਿ ਘਰ ਟੁੱਟਿਆ ਸੀ ਤੇ ਥੋੜੀ ਬਹੁਤੀ ਕੋਈ ਮਦਦ ਕੀਤੀ ਜਾਵੇ ਕਿਸੇ ਪਰਿਵਾਰ ਦੀ ਤੇ ਉਹਨਾਂ ਦਾ ਘਰ ਠੀਕ ਕਰਵਾਇਆ ਜਾਵੇ।
ਹੂੰ ਬਿਲਕੁਲ, ਇਹ ਮੁੱਦਾ ਜਿਹੜਾ ਆਪਾਂ ਲਗਾਤਾਰ ਚੱਕਿਆ ਔਰ ਤੁਸੀਂ ਦੇਖ ਸਕਦੇ ਹੋ ਕਿ ਐਮਪੀ ਵੀ ਹੋਵੇ ਔਰ ਇੱਥੇ ਐਮਐਲਏ ਵੀ ਹੋਣ, ਪਰ ਹੱਲ ਹੀ ਨਹੀਂ ਹੋਇਆ ਅੱਜ ਵੀ।
ਪਾਰਟੀ ਮੈਟਰ ਨਹੀਂ ਕਰਦੀ, ਪਾਰਟੀ ਮੈਟਰ ਨਹੀਂ ਕਰਦੀ। ਗੱਲ ਇਹ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਹੜ੍ਹਾਂ ਕਰਕੇ ਕਿੱਡਾ ਵੱਡਾ ਨੁਕਸਾਨ ਹੋਇਆ ਲੋਕਾਂ ਦਾ।
ਬਿਲਕੁਲ।
ਨਾ ਕਿਸੇ ਵੀ ਪਾਰਟੀ ਨੇ, ਭਾਵੇਂ ਕਿਸੇ ਦੀ ਸੈਂਟਰ ਦੀ ਸਰਕਾਰ ਹੈ, ਕਿਸੇ ਪਾਰਟੀ ਦਾ ਐਮਪੀ ਹੋਵੇ, ਕਿਸੇ ਦੀ ਸੂਬੇ ਦੀ ਸਟੇਟ ਦੀ ਸਰਕਾਰ ਹੋਵੇ, ਮਤਲਬ ਉਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਇਸ ਗੱਲ ਦਾ ਕੋਈ ਖਿਆਲ ਨਹੀਂ ਕਿ ਇੱਕ ਪਰਿਵਾਰ ਜਿਹੜਾ, ਜਿਵੇਂ ਉਹਨਾਂ ਨੇ ਦੱਸਿਆ ਕਿ ਦੋ ਕਿੱਲੇ ਚੋਂ ਇੱਕ ਕਿੱਲਾ ਤਾਂ ਅਸੀਂ ਵੇਚਤਾ, ਉਹਦੇ ਸਿਰ ਤੇ ਹੀ ਮਕਾਨ ਬਣਾਇਆ।
ਹੂੰ ਹੂੰ ਬਿਲਕੁਲ ਬਿਲਕੁਲ, ਇੱਥੋਂ ਦੇ ਹਾਲਾਤ ਕੁਲਵਿੰਦਰ ਬਹੁਤ ਮਾੜੇ ਹਾਲਾਤ ਸੀਗੇ ਉਸ ਟਾਈਮ ਦੇ, ਤਾਂ ਹੋਰ ਮਾੜੇ ਹਾਲਾਤ ਸੀਗੇ, ਅੱਜ ਵੀ ਮਾੜੇ ਆ। ਅੱਜ ਵੀ ਪਰਿਵਾਰ ਇਦਾਂ ਹੀ ਬੈਠਾ ਹੋਇਆ, ਕਿੱਦਾਂ ਉਹ ਲੈਂਟਰ ਪਾ ਲੂਗਾ ਜਿਹੜਾ ਲੈਂਟਰ ਉਹ ਡਿੱਗ ਗਿਆ। ਉਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰ ਹੈਗੀ ਆ, ਔਰ ਤਸਵੀਰ ਇੱਕ ਘਰ ਦੀ ਨਹੀਂ ਹੈ, ਇੱਥੇ ਕਈ ਘਰਾਂ ਦੀ ਹੈ।
ਹੂੰ ਹੂੰ ਹੂੰ
ਤੁਸੀਂ ਉਹ ਦੇਖੋ ਸਾਹਮਣੇ ਘਰ ਹੈ, ਉਹਨਾਂ ਨੇ ਪਾਇਆ ਉਹ ਦੁਕਾਨ ਦੀ, ਉਹ ਦੁਕਾਨ ਬਣਾਈ ਉਹਨਾਂ ਨੇ, ਉਹ ਦੁਕਾਨ ਦੀ ਛੱਤ ਡਿੱਗ ਗਈ।
ਉਹ ਸਾਹਮਣੇ ਦੁਕਾਨ ਤੇ।
ਔਰ ਦੂਜੇ ਤੱਕ ਕੀ ਇੱਥੇ ਆ ਦੋ ਕਮਰਿਆਂ ਵਾਲਾ ਘਰ ਹੈ, ਉਹਦੇ ਅੱਗੇ ਰਸਤਾ ਹੀ ਢਹਿ ਗਿਆ ਸਾਰਾ।
ਹੂੰ
ਇਹ ਸਾਰਾ ਇੱਥੇ ਜੇਸੀਬੀ ਡਿੱਗੀ ਸੀਗੀ ਪਾਣੀ ਦੇ ਵਿੱਚ, ਜੇਸੀਬੀ ਕੱਢੀ, ਇਹ ਰਸਤੇ ਜਿਹੜੇ ਖੋਰ ਅੱਜ ਵੀ ਪਈ ਹੋਈ ਹੈ, ਇਹਨੂੰ ਭਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਗਈ ਹਲੇ ਤੱਕ।
ਹੂੰ
ਪਿੰਡ ਵਾਸੀ ਆ ਲੱਗੇ ਹੋਏ ਨੇ ਆਪਦੇ ਪੱਧਰ ਤੇ ਲਿਆ ਲਿਆ ਕੇ ਪਾਈ ਜਾਂਦੇ ਆ, ਜਾਂ ਥੋੜਾ ਬਹੁਤਾ ਜਿਹੜਾ ਕਰ ਰਿਹਾ ਹੈਗਾ।
ਉਹ ਹੜ੍ਹ ਵਾਲਾ ਹੀ, ਹੜ੍ਹ ਦੇ ਨੁਕਸਾਨ ਦੀ ਤਸਵੀਰ ਆਵੇ ਹੜ੍ਹ ਕਰਕੇ।
ਹਾਂ, ਆ ਤੁਸੀਂ ਦੇਖ ਸਕਦੇ ਹੋ ਉਹ ਗੱਟੇ ਜਿਹੜੇ ਨੇ, ਉਹ ਘਰ ਦਾ ਰਸਤਾ ਬਣਾਇਆ ਉਹਨਾਂ ਨੇ। ਉਹ ਲੜਕਾ ਉਹ ਖੁਦ ਇੱਥੇ ਮਿੱਟੀ ਪਾ ਕੇ ਆ ਰਸਤਾ ਘਰ ਨੂੰ ਉਹਨੇ ਬਣਾਇਆ ਹੈਗਾ। ਇਹ ਘਰ ਦਾ ਰਸਤਾ ਹੀ ਸਾਰਾ ਨਹੀਂ ਹੈਗਾ ਸੀਗਾ, ਟੋਇਆ ਤੁਸੀਂ ਖੁਦ ਦੇਖੋ ਕਾਫੀ ਡੂੰਘਾ ਹੈਗਾ।
ਹੂੰ ਕਿੱਡਾ ਵੱਡਾ ਖੱਡਾ ਪੈ ਚੁੱਕਿਆ ਉੱਥੇ, ਉਹਨੂੰ ਭਰਨਾ ਹੀ ਬੜਾ ਔਖਾ ਕੰਮ ਹੈ।
ਹੂੰ
ਕਿੰਨਾ ਤੁਸੀਂ ਲਾ ਲਓ ਵੀ ਜੇ ਇੱਥੇ ਬੰਦੇ ਕੋਲ ਰੁਜ਼ਗਾਰ ਨਹੀਂ ਤਾਂ ਉਹਨੇ ਇਹਨੂੰ ਵੀ ਭਰਨਾ ਤਾਂ ਘੱਟੋ ਘੱਟ ਪੱਚੀ ਤੀਹ ਹਜ਼ਾਰ ਰੁਪਏ ਕੋਲ ਚਾਹੀਦਾ ਤੁਹਾਡੇ, ਤੁਸੀਂ ਤਾਂ ਖੱਡਾ ਭਰ ਸਕੋ।
ਹਾਂ, ਤਾਂ ਬਿਲਕੁਲ ਰੇਤਾ ਇੰਨੀ ਇੱਥੇ ਹੈਗੀ ਹੈ, ਜ਼ਮੀਨਾਂ ਦੇ ਵਿੱਚ ਰੇਤਾ ਕਾਫੀ ਹੈਗੀ ਹੈ, ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਅੱਜ ਵੀ ਇੱਥੇ ਤੱਕ ਇਹ ਕੰਮ ਨਹੀਂ ਹੋਇਆ। ਹਾਲਾਂਕਿ ਸਰਕਾਰ ਦੇ ਵੱਲੋਂ ਫੰਡ ਭੇਜਿਆ ਗਿਆ, ਰਾਹਤ ਕਾਰਜ ਵਾਸਤੇ ਭੇਜੇ ਗਏ, ਇੱਥੇ ਰਿਪੇਅਰਾਂ ਵਾਸਤੇ ਭੇਜੇ ਗਏ, ਪਰ ਲੱਗਦੀ ਨਹੀਂ।
ਹੂੰ
ਤੁਸੀਂ ਤੁਹਾਡੇ ਸਾਹਮਣੇ ਤਸਵੀਰਾਂ ਆ, ਟੋਇਆ ਦੇਖੋ ਤੁਸੀਂ ਘਰ ਦੇ ਅੱਗੇ ਕਿੱਡਾ ਵੱਡਾ, ਉਹ ਉਧਰ ਉਹ ਡਿੱਗਾ ਪਿਆ। ਬਾਥਰੂਮ ਸੀਗਾ ਜਿਹੜਾ ਵਿਚਾਰਿਆਂ ਦੇ ਕੋਲ ਹੈਗਾ ਸੀ, ਉਹ ਢਹਿਰੀ ਹੋਇਆ ਪਿਆ।
ਇਹ ਬੋਰੀਆਂ ਆਪ ਲਾ ਕੇ ਥੋੜਾ ਰਸਤਾ ਬਣਾਇਆ ਕਰਦਾ।
ਹੂੰ ਇਹ ਤਾਂ ਬੋਰੀਆਂ ਲੜਕੇ ਨੇ ਇੱਕ ਇੱਕ ਬੱਠਲ ਭਰ ਕੇ ਇਹਦੇ ਭਰ ਕੇ ਬੋਰੀ ਦੇ ਵਿੱਚ ਇਹ ਆਪ ਬਣਾਇਆ ਇਹ ਘਰਦਿਆਂ ਨੇ ਰਸਤਾ ਜਿਹੜਾ ਉਹ ਦੋ ਕਮਰਿਆਂ ਵਾਲਾ ਘਰ ਹੈਗਾ ਜੀ।
ਗੱਲਬਾਤ ਕਰ ਲਈ ਉਹਨਾਂ ਨਾਲ?
ਹੂੰ
ਆਪਣਾ ਨਾਂ ਦੱਸ ਦਿਓ ਜੀ, ਤੁਹਾਡਾ ਪਿੰਡ ਕਿਹੜਾ?
ਜੀ, ਮੇਰਾ ਪਿੰਡ ਹੈ ਗੱਟੀ ਰਾਜੋਕੇ ਤੇ ਪਿੰਡ ਬਲਵੰਤ ਸਿੰਘ ਮੇਰਾ ਨਾਮ।
ਬਲਵੰਤ ਜੀ, ਆ ਤੁਹਾਡਾ ਕਿੰਨੇ ਕੁ ਹੜ੍ਹਾਂ ਕਰ ਹੜ੍ਹ ਦੇ ਟਾਈਮ ਆਇਆ ਸੀ ਜਿਹੜਾ ਤੁਹਾਡਾ ਇੱਥੇ ਆ ਖੱਡਾ ਪੈ ਗਿਆ ਹੈ? ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਇਹਨੂੰ ਟਾਈਮ ਤਾਂ ਹੁਣ ਹੋ ਗਿਆ, ਜਦੋਂ ਦਾ ਹੜ੍ਹ ਆਇਆ ਉਦੋਂ ਦੀ ਹੋਈ ਹੈ।
ਹੂੰ।
ਹਾਂਜੀ।
ਤੇ ਉਹ ਤੋਂ ਬਾਅਦ ਕਦੇ ਕਿਸੇ ਨੇ ਕੋਈ ਠੀਕ ਕਰਾਉਣ ਦੀ ਕੋਸ਼ਿਸ਼ ਨਹੀਂ ਕਰੀ? ਤੁਹਾਡੇ ਘਰ ਦਾ ਰਸਤਾ ਵੀ ਬੰਦ
ਕੋਈ ਨਹੀਂ, ਕੋਈ ਕਿਸੇ ਨਹੀਂ, ਸਾਡਾ ਰਸਤਾ ਇਵੇਂ ਹੀ ਹੈ, ਬਸ ਅਸੀਂ ਆਪ ਹੀ ਗੱਟੇ ਲਾਏ ਨੇ ਬਸ।
ਆ। ਬੋਰੀਆਂ ਤੁਸੀਂ ਆਪ ਲਾਈਆਂ?
ਹਾਂਜੀ, ਅਸੀਂ ਆਪ ਲਾਈਆਂ ਨੇ ਬੋਰੀਆਂ।
ਕੋਈ ਆਇਆ ਨਹੀਂ ਕਦੇ ਕਿਸੇ ਨੇ ਵੀ?
ਨਹੀਂ ਨਹੀਂ ਜੀ, ਕੋਈ ਨਹੀਂ ਆਇਆ ਸੀ, ਕਿਉਂ ਕੋਈ ਆਇਆ ਕੋਈ।
ਤੁਹਾਡੀ ਕਿੰਨੀ ਕੁ ਜਗ੍ਹਾ ਉੱਥੇ ਆਹ ਮਕਾਨ ਤੁਹਾਡਾ ਹੈ?
ਇਹ ਸਾਡਾ ਇੱਥੇ ਦਸ ਕੁ ਮਰਲੇ ਥਾਂ ਹੈਗੀ ਸਾਡੀ ਤੋੜ।
ਅੱਛਾ।
ਹਾਂਜੀ, ਆਹ ਇੱਕ ਮਕਾਨ ਹੀ ਬਚਾ ਸਾਡਾ, ਬਾਕੀ ਇਹ ਫਲੱਸ਼ਾਂ ਫਲੁੱਸ਼ਾਂ ਸਭ ਸਪਾ ਹੋ ਗਿਆ।
ਅੱਛਾ।
ਹਾਂਜੀ।
ਤੇ ਮਤਲਬ ਹੁਣ ਤੁਹਾਡੇ ਅ, ਘਰ ਨੂੰ ਇੱਕ ਚੱਜ ਦਾ ਰਸਤਾ ਤੱਕ ਨਹੀਂ ਹੈਗਾ ਇਹ ਤਸਵੀਰ ਤੁਸੀਂ।
ਨਹੀਂ ਜੀ, ਰਸਤਾ ਨਹੀਂ ਸਾਡੇ ਘਰ ਨੂੰ ਹੈਗਾ।
ਹੂੰ।
ਹਾਂ, ਇੱਥੇ ਮੇਰੀ ਆਟੋ ਹੀ ਉਹ ਪਿੱਛੇ ਠੋਆ ਆ, ਗੁਆਂਢੀ ਘਰ ਰੁਕਦਾ ਮੈਂ ਆਟੋ ਵਾਲੀ। ਹਾਂਜੀ, ਮੈਂ ਆਟੋ ਚਲਾਉਣਾ।
ਆਟੋ ਚਲਾਉਂਦੇ, ਆਟੋ ਗੁਆਂਢੀਆਂ ਦੇ ਘਰ ਚਲਾਉਂਦੇ?
ਹਾਂ, ਗੁਆਂਢੀ ਚ ਉਹ ਹੁਣ ਰਸਤੇ 'ਤੇ ਖੜੀ ਆ।
ਅੱਛਾ।
ਹਾਂ, ਸਾਹਮਣੇ ਕੀ ਖੜੀ ਸਾਡੀ।
ਨਹੀਂ ਕਦੇ ਕੋਈ ਆਇਆ ਹੀ ਨਹੀਂ, ਮਤਲਬ ਕੋਈ ਨਹੀਂ ਆਇਆ ਪ੍ਰਸ਼ਾਸਨ?
ਨਹੀਂ ਆ ਜੇ ਆਇਆ ਹੁੰਦਾ ਤਾਂ ਫਿਰ ਤੁਹਾਨੂੰ ਪਤਾ ਦੱਸ ਨਾ ਦਿੰਦੇ ਜਨਾਬ। ਨਹੀਂ ਆਇਆ।
ਤੇ ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜਾ ਜੇ ਤੁਸੀਂ ਆਪਦੇ ਆਪ ਕੰਮ ਕੰਮ ਕਰਾਉਣਾ ਹੋਵੇ, ਭਰਾਉਣਾ ਹੋਵੇ, ਭਰਤ ਪਾਉਣਾ ਹੋਵੇ, ਕਿੰਨਾ ਖਰਚਾ ਤੁਹਾਡਾ?
ਸਾਡਾ ਜੀ ਇੱਥੇ ਆ ਜਾਂਦਾ ਦਸ ਕੁ ਹਜ਼ਾਰ।
ਦਸ ਹਜ਼ਾਰ ਰੁਪਏ ਦਾ ਖਰਚਾ ਹੋ ਜਾਊਗਾ ਘੱਟੋ ਘੱਟ ਹੋ ਜਾਊਗਾ।
ਹਾਂਜੀ, ਦਸ ਹਜ਼ਾਰ, ਦਸ ਹਜ਼ਾਰ ਆ ਜਾਂਦਾ ਖਰਚਾ। ਹਾਂਜੀ ਹਾਂਜੀ, ਆਟਾ ਚਲਾਉਂਦੇ, ਆਟੋ ਚਲਾਉਂਦੇ।
ਤੇ ਤੁਸੀਂ ਆਟੋ ਚਲਾਉਂਦੇ ਹੋ? ਕਿੰਨੇ ਜੀ ਹੋ ਤੁਸੀਂ ਪਰਿਵਾਰ 'ਚ?
ਅਸੀਂ ਹੈਗੇ ਜੀ ਤਿੰਨ ਆ ਜੀ ਵਾਲੇ ਟਾਈਮ, ਬੱਚੇ ਵਿਆਹ ਗਏ।
ਤਿੰਨ ਜੀ। ਅੱਛਾ।
ਹਾਂਜੀ, ਦੋ ਕੁੜੀਆਂ ਸੀ ਵਿਆਹ ਲਿਆ।
ਅੱਛਾ, ਹੁਣ ਤੁਹਾਡਾ ਬੇਟਾ ਬੇਟਾ ਕੀ ਕਰਦਾ?
ਹਾਂਜੀ, ਇਹ ਅੱਗੇ ਪੜ੍ਹਦਾ ਸੀ, ਹੁਣ ਬਸ ਪੜ੍ਹਾਈ ਛੱਡਤੀ ਨੇ। ਹੁਣ ਵੈਸੇ ਆ ਸੇਵਾ ਹੀ ਹੈ ਡੰਗਰਾਂ ਨੂੰ ਕਰਨਾ, ਘਰ ਸਿੱਧੇ ਟਾਈਮ ਪਏ ਲਈ।
ਤੇ ਆਟੋ ਤੇ ਤੁਸੀਂ ਮਾੜਾ ਮੋਟਾ ਜਿਹੜਾ ਡੰਗਰਾਂ ਦਾ ਉਹਦੇ ਸਿਰ ਤੇ ਹੀ ਸਾਰਾ ਤੁਹਾਡਾ ਗੁਜ਼ਾਰਾ, ਕੋਈ ਜ਼ਮੀਨ ਵਗੈਰਾ ਕੁਛ?
ਹਾਂਜੀ ਹਾਂਜੀ, ਸਾਰਾ ਕੁਛ। ਅੰਨ ਜ਼ਮੀਨ ਹੈਗੀ ਹੈ ਥੋੜ੍ਹੀ ਹੈ ਬਸ, ਕਣਕ ਹੁੰਦੀ ਖਾਣ ਨੂੰ, ਤਿੰਨ ਕਨਾਲਾਂ ਸਿਰਫ ਹੈ, ਤਿੰਨ ਕਨਾਲਾਂ ਥਾਂ ਹੈ।
ਅੱਛਾ। ਅੱਛਾ। ਤੇ ਤੁਹਾਡੇ ਵਾਂਗੂ ਇੱਥੇ ਤੁਹਾਨੂੰ ਕਿੰਨੇ ਕੁ ਘਰ ਲੱਗਦੇ ਆ ਜਿਨ੍ਹਾਂ ਦਾ ਐਡਾ ਕੁ ਨੁਕਸਾਨ ਹੋ ਗਿਆ ਵੀ ਘਰ ਤੜੇੜੇ ਗਏ ਆ, ਜਿਨ੍ਹਾਂ ਨੂੰ ਹੁਣ ਤੱਕ ਕੁਝ ਦਿੱਤਾ ਹੀ ਨਹੀਂ ਕਿਸੇ ਨੇ, ਕਿਸੇ ਨੂੰ ਵੀ ਨਹੀਂ ਮਿਲਿਆ ਉਰੇ?
ਸਾਰਾ ਉਹ ਸਾਹਮਣੇ ਖੜਾ, ਉਹ ਸਾਹਮਣੇ ਘਰ ਖੜਾ, ਉਹਨਾਂ ਦੀ ਸਾਰਾ ਸਪਾ ਹੋਇਆ ਪਿਆ।
ਹੂੰ।
ਉਹਨਾਂ ਨੂੰ ਖਰੇ ਮਿਲਿਆ ਕਿ ਨਹੀਂ ਮਿਲਿਆ, ਸਾਨੂੰ ਤਾਂ ਨਹੀਂ ਪਤਾ।
ਤੇ ਤੁਸੀਂ ਦੇਖ ਸਕਦੇ ਹੋ ਜੀ ਇਹ ਇਹ ਹਾਲਾਤ ਨੇ ਹੜ੍ਹਾਂ ਤੋਂ ਬਾਅਦ ਕੀ ਸਥਿਤੀ ਹੈ ਵੀ ਇਹ ਪਰਿਵਾਰ ਦੇ ਘਰ ਨੂੰ ਜਿਹੜਾ ਰਸਤਾ ਜੋੜਦਾ ਸੀ ਮੇਨ ਰਸਤੇ ਦੇ ਨਾਲ, ਉਹ ਹਾਲੇ ਤੱਕ ਪੂਰਿਆ ਨਹੀਂ ਗਿਆ। ਮਤਲਬ ਉਹਨਾਂ ਦਾ ਕਹਿਣਾ ਕਿ ਸਾਡੇ ਕੋਲ ਦਸ ਹਜ਼ਾਰ ਰੁਪਏ ਦਾ ਖਰਚਾ, ਉਹਨਾਂ ਨੇ ਦੱਸਿਆ ਕਿ ਇੰਨਾ ਕੁ ਆ ਸਕਦਾ ਹੈ, ਪਰ ਕਿਉਂਕਿ ਖੁਦ ਆਟੋ ਰਿਕਸ਼ਾ ਉਹ ਚਲਾਉਂਦੇ ਨੇ, ਅ, ਖੇਤੀਬਾੜੀ ਕੋਈ ਜ਼ਿਆਦਾ ਹੈ ਨਹੀਂ, ਤਾਂ ਉਸੇ ਸਿਰ ਦੇ ਉੱਤੇ ਨਿਰਭਰ ਕਰਦਾ। ਪਰ ਸਵਾਲ ਇਹ ਹੈ ਕਿ ਇਹ ਇੱਕ ਤਰਾਸਦੀ ਸੀ ਇਸ ਇਲਾਕੇ ਦੀ, ਉਸ ਤਰਾਸਦੀ ਦੇ ਵਿੱਚ ਸਰਕਾਰਾਂ ਨੇ ਇਹਨਾਂ ਲੋਕਾਂ ਦੀ ਮਦਦ ਕਰਨੀ ਸੀ, ਪਰ ਅੱਜ ਤੱਕ ਕੋਈ ਨਹੀਂ ਆਇਆ, ਨਾ ਹੀ ਕਿਸੇ ਨੇ ਕੋਈ ਸਾਰ ਲਈ ਹੈ। ਆਹ ਰਸਤਾ ਤੁਸੀਂ ਦੇਖ ਸਕਦੇ ਹੋ, ਇਹ ਰਸਤਾ ਇੱਕ ਗਵਾਹੀ ਭਰਦਾ ਹੈ ਕਿ ਸਰਹੱਦੀ ਇਲਾਕੇ ਦੇ ਲੋਕਾਂ ਦੀ ਸਾਡੇ ਸੂਬੇ ਦੀ ਸਰਕਾਰ ਨਾਲ ਕਹਿ ਲਓ ਜਾਂ ਦੇਸ਼ ਦੀ ਸਰਕਾਰ ਨਾਲ ਜਿਹੜੀ ਦੂਰੀ ਹੈ ਉਹਨੂੰ ਅ, ਮਿਲਾਉਣ ਦੇ ਵਿੱਚ ਇਹ ਜਿਹੜਾ ਰਸਤਾ ਹੈ ਉਹ ਇਸ ਦੂਰੀ ਨੂੰ ਜਿਹੜਾ ਹੈ ਉਹ ਵਿਖਾਉਂਦਾ ਹੈ, ਤੇ ਇਹ ਖੱਡਾ ਵੀ ਉਸ ਦੂਰੀ ਨੂੰ ਵਿਖਾਉਂਦਾ ਹੈ ਕਿ ਸਰਕਾਰਾਂ ਕਿੰਨੀਆਂ ਕੁ ਦੂਰ ਨੇ ਸਰਹੱਦੀ ਖੇਤਰ ਦੇ ਲੋਕਾਂ ਤੋਂ, ਜਿਨ੍ਹਾਂ ਨੂੰ ਬੁਨਿਆਦੀ ਸਹੂਲਤਾਂ ਨੁਕਸਾਨ ਦੇ ਵਿੱਚ, ਤਰਾਸਦੀ ਦੇ ਵਿੱਚ ਲੋੜ ਸੀ ਸਰਕਾਰਾਂ ਦੀ, ਪਰ ਇਸ ਦੇ ਬਾਵਜੂਦ ਵੀ ਉਹ ਇਹਨਾਂ ਲੋਕਾਂ ਤੱਕ ਨਹੀਂ ਪਹੁੰਚ ਸਕੀਆਂ।